ਸਿੰਘ
ਲਾਰੈਂਸ ਨੂੰ ਵੀ ਬਾਗੀ ਮੰਨਦੇ ਹੋ?
ਲਾਰੈਂਸ ਵੀ ਜਿਹਦੇ ਸ਼ੁਰੂ ਸ਼ੁਰੂ ਦੇ ਵਿੱਚ ਨਾ ਜੀ, ਲਾਰੈਂਸ ਨਾਲ ਵੀ ਧੱਕਾ ਆਇਆ ਸੀਗਾ। ਉਹ ਮੇਰੇ ਬੇਟੇ ਦਾ ਹੀ ਚੇਲਾ ਹੈ। ਸ਼ੇਰਾ ਜੇਲ੍ਹ 'ਚ ਹੁੰਦਾ ਸੀ, ਜਦੋਂ ਤਰੀਕ ਤੇ ਆਉਂਦਾ ਸੀ, ਇਹ ਉਦੋਂ ਉਹਦੀ ਹਰ ਮੁਲਾਕਾਤ ਤੇ ਜਾਂਦਾ, ਤਰੀਕ ਤੇ ਜਾਂਦਾ ਸੀ। ਜਿਹੜੀ ਉਹਨੇ ਲਾਰੈਂਸ ਨੂੰ ਬਹੁਤ ਸੈਂਕੜੇ ਵਾਰੀ, ਲਾਰੈਂਸ ਨੂੰ ਬਹੁਤ।
ਤੁਸੀਂ ਮਿਲੇ ਹੋ? ਮਿਲਿਆ ਤੁਹਾਨੂੰ? ਤੁਹਾਡੇ ਕਹਿਣੇ 'ਚ
ਨਹੀਂ, ਹੁਣ ਤੱਕ ਕਾਹਦਾ ਜੀ ਕਹਿਣੇ। ਮੈਂ ਤਾਂ ਉਦੋਂ ਸਮਝਾਉਂਦਾ ਹੀ ਸੀ ਵੀ ਪੁੱਤ ਵੀ ਤੂੰ ਕਿਹੜਾ ਮਾੜੇ ਘਰ ਦਾ ਬੱਚਾ ਹੈ, ਸੌ ਕਿੱਲਾ ਪੈਲੀ ਜੀ ਉਹਨਾਂ ਕੋਲੇ, ਲਾਰੈਂਸ ਦੇ ਪਰਿਵਾਰ ਕੋਲੇ।
ਲਾਰੈਂਸ ਦੇ ਪਰਿਵਾਰ ਰਸੂਖਦਾਰ ਪਰਿਵਾਰ ਹੈ।
ਬਿਲਕੁਲ ਜੀ, ਬਹੁਤ ਵਧੀਆ।
ਸ਼ੇਰੇ ਨੂੰ ਵੀ ਕਦੇ ਤੁਸੀਂ ਕਿਹਾ ਪੈਸੇ ਕੰਨੀਓਂ ਕਦੇ ਤੰਗ ਨਹੀਂ ਹੋਣ ਦਿੱਤਾ?
ਨਾ ਨਾ ਜੀ ਨਾ, ਮੈਂ
ਲਾਰੈਂਸ ਤੁਸੀਂ ਕਹਿ ਰਹੇ ਹੋ ਸੌ ਕਿੱਲੇ ਦਾ ਮਾਲਕ ਹੈ, ਰੌਕੀ ਕੋਲੇ ਵੀ ਕੋਈ ਆਰਥਿਕਤਾ ਦੀ ਦਿੱਕਤ ਨਹੀਂ ਸੀ।
ਹਾਂਜੀ ਨਹੀਂ ਜੀ, ਮੈਂ ਨਾ ਜੀ ਰੱਬ ਤੋਂ ਡਰ ਕੇ ਆਣੇ, ਅਸੀਂ ਅਸੀਂ ਕਦੀ ਉਹਨੂੰ ਪਾਣੀ ਨਹੀਂ ਸੀ ਪਿਆਇਆ ਜੀ ਆਪਦੇ ਘਰ।
ਹੂੰ
ਨਹੀਂ ਅਨਾਰਾਂ ਦਾ ਜੂਸ ਨਹੀਂ ਪਿਆ ਸਕਦੇ, ਗੰਨਾ ਹੀ ਪਿਆ ਦਿੱਤਾ। ਸਤਾਰਾਂ ਸਾਲ ਦੀ ਉਮਰ ਦੇ ਵਿੱਚ ਇੱਕ ਕੁਇੰਟਲ ਉੱਨੀ ਕਿਲੋ ਵਜਨ ਸੀ ਜੱਟ ਦਾ। ਕਿਤੇ ਸਰੀਰ ਦੇ ਉੱਤੇ ਤੁਸੀਂ ਐਂ ਕਰਕੇ ਚੁੰਡੀ ਨਹੀਂ ਵੱਢ ਸਕਦੇ ਕਿਤੇ ਵੀ।
ਪਾਕਿਸਤਾਨ ਗਏ ਸੀ ਪਿੱਛੇ ਜੇ, ਉੱਥੇ ਨਾਰੇ ਲੱਗ ਗਏ ਸ਼ੇਰੇ ਦੇ।
ਉਹ ਤਾਂ ਜੀ ਫਿਰ ਅੱਜ ਕੱਲ੍ਹ ਯੂਥ ਜਿਹੜੀ ਹੈ, ਫਿਰ ਤੁਹਾਨੂੰ ਪਤਾ ਹੈ ਜੀ, ਹੈਗੀ ਹੈ।
ਫੈਨ ਹੈ।
ਫੈਨ ਹੈ ਜੀ, ਬਹੁਤ ਫੈਨ ਹੈ ਜੀ। ਬਾਪੂ ਜੀ ਤੁਹਾਨੂੰ ਨਹੀਂ ਪਤਾ ਸ਼ੇਰਾ ਕੀ ਚੀਜ਼ ਸੀ, ਸਾਨੂੰ ਪਤਾ
ਕਿਹਾ ਜਾਂਦਾ ਫੋਨ ਨਹੀਂ ਸੀ ਰੱਖਦਾ ਸ਼ੇਰਾ, ਜਦੋਂ ਤੱਕ ਉਹਨੇ ਫੋਨ ਨਹੀਂ ਰੱਖਿਆ ਫੜਿਆ ਨਹੀਂ ਗਿਆ।
ਨਹੀਂ।
ਅਖੀਰ ਸਮੇਂ ਫੋਨ
ਫੋਨ ਸਮਝ ਲਓ, ਕੁੜੀ ਸਮਝ ਲਓ ਜੀ, ਕਿ ਫੋਨ ਤਾਂ ਨਹੀਂ, ਉਹ ਕੁੜੀ ਨੇ ਫੜਾਇਆ ਜੀ ਉਹਦੇ ਨਾਲ, ਸਰਾਵਾਂ ਦੀ ਕੁੜੀ। ਮੈਂ ਉਸ ਕੁੜੀ ਦਾ ਬਾਅਦ ਚ ਕੇਸ ਲੜਿਆ, ਪੈਸੇ ਲਾਏ, ਮੈਂ ਉਹਨੂੰ ਬਰੀ ਕਰਾਇਆ ਜੀ। ਭਾਵੇਂ ਉਹਨੇ ਮੇਰੇ ਪੁੱਤਰ ਨੂੰ ਮਰਵਾਇਆ, ਮੈਂ ਕਿਹਾ ਚੱਲ ਮੇਰੇ ਉਹ ਮੈਨੂੰ ਆਣ ਕੇ ਉਹਨੇ ਮੈਨੂੰ ਮੱਥਾ ਟੇਕਤਾ ਤਾਂ ਮੈਨੂੰ ਆਂਹਦੀ ਮੈਂ ਤੇਰੀ ਨੂੰਹ ਆ, ਪਰ ਉਹਨੇ ਮੈਨੂੰ ਵਰਤਿਆ ਜੀ। ਜਿੰਨਾ ਚਿਰ ਉਹਦੇ ਕੇਸ ਚੱਲਦੇ ਸੀ, ਵਕੀਲ ਕਰਨੇ ਸੀ ਮੈਂ।
ਪੈਸਾ ਤੁਸੀਂ ਲਾਇਆ,
ਬਿਲਕੁਲ ਜੀ। ਪਰ ਜਿੱਦਣ ਉਹ ਨਿਕਲ ਗਈ ਜੀ, ਉਦੋਂ ਬਾਅਦ ਆਪਾਂ ਨਹੀਂ ਉਹ ਸੰਪਰਕ 'ਚ ਨਾ, ਫਿਰ ਆਪਾਂ ਤਾਂ ਕਰਨਾ ਹੀ ਕਰਦਾ ਸੀ
ਕਦੇ ਤੁਹਾਡਾ ਹਾਲ ਚਾਲ ਵੀ ਨਹੀਂ ਪੁੱਛਿਆ?
ਨਾ ਜੀ।
ਵਿੱਕੀ ਨੂੰ ਪਤਾ ਸੀ ਸਭ।
ਵਿੱਕੀ ਨੂੰ ਬਾਅਦ ਚ ਪਤਾ ਲੱਗਾ ਨਾ, ਮੈਨੂੰ ਆਂਹਦਾ ਬਾਪੂ ਇਹਨੂੰ ਨਾ ਵੜਨ ਦੇ, ਇਹਨੇ ਆਪਣਾ ਘਰ ਉਜਾੜਿਆ।
ਸਿਸਟਮ ਖਿਲਾਫ ਅੱਜ ਕੱਲ ਬਹੁਤ ਕਈ ਵਾਰੀ ਤੁਸੀਂ ਬੋਲ ਦਿੰਦੇ ਹੋ ਜਾਂ ਗੱਲ ਕਰਦੇ ਹੋ, ਭੈ ਨਹੀਂ ਹੈ ਕੋਈ?
ਕੀ ਹੈ ਜੀ, ਜੇਲ੍ਹ ਸੇੜ ਦੇਣਗੇ, ਗੋਲੀ ਮਾਰ ਦੇਣਗੇ, ਇਹਦੇ ਨਾਲ ਤਾਂ ਚੰਗਾ ਹੀ ਮੁਕਤੀ ਹੋ ਜਾਏਗੀ।
ਸਿਸਟਮ ਦੀ ਭੇਟ ਚੜੇ,
ਬਿਲਕੁਲ ਸਿਸਟਮ ਦੀ ਭੇਟ ਚੜਿਆ ਮੇਰਾ ਬੇਟਾ।
ਕਸੂਰ ਨਹੀਂ ਸੀ ਕੋਈ।
ਸਟੇਟ ਇਹਨੇ ਪਹਿਲਾਂ ਸਾਨੂੰ ਨਕਸਲਾਈਟ ਦਾ ਨਾਂ ਦੇਤਾ ਜੀ, ਉਦੋਂ ਮਾਰਿਆ, ਫਿਰ ਸਾਨੂੰ ਇਹਨਾਂ ਖਾੜਕੂ ਕਹਿ ਕੇ ਮਾਰਿਆ, ਹੁਣ ਸਾਨੂੰ ਗੈਂਗਸਟਰ ਕਹਿ ਕੇ ਮਾਰ ਰਹੇ। ਗੈਂਗਸਟਰ ਤਾਂ ਨਹੀਂ ਸੀ ਹੈਗਾ ਬੇਟਾ ਮੇਰਾ,
ਇਸ ਸ਼ਬਦ ਤੋਂ ਤਕਲੀਫ ਹੈ।
ਬਹੁਤ ਵੱਡੀ
ਤੁਸੀਂ ਕਦੇ ਮਹਿਸੂਸ ਕਰਦੇ ਹੋ ਕਿ ਬਤੌਰ ਪਿਤਾ ਕੋਈ ਕਮੀ ਰਹਿ ਗਈ, ਸ਼ਾਇਦ ਰੋਕ ਸਕਦੇ ਸੀ?
ਹੈ ਜੀ।
ਕਮੀਆਂ ਰਹਿ ਗਈਆਂ ਸਾਡੀਆਂ।
ਸਿਸਟਮ ਗੈਂਗਸਟਰ ਕਹਿੰਦਾ ਹੈ, ਅੱਜ ਉਹ ਅੱਖਾਂ ਨਾਲ ਇਹਨੂੰ ਦੇਖਿਆ ਜਾਂਦਾ ਹੈ। ਤੁਹਾਡੀ ਨਜ਼ਰ 'ਚ ਸਪੋਰਟਸਮੈਨ ਸੀ, ਅੱਜ ਵੀ ਸੁਪਨਾ ਪਾਲਿਆ ਤੁਸੀਂ।
ਸਾਡੇ ਕੋਲ ਕੋਈ ਇਹੋ ਜਿਹਾ ਰਸਤਾ ਤਾਂ ਹੈਗਾ ਨਹੀਂ ਵੀ ਅਸੀਂ ਲੋਕਾਂ ਨੂੰ ਉਹਦੀ ਸਫਾਈ ਦੇਈਏ ਜੀ। ਚਲੋ ਜੋ ਕੁਦਰਤ ਨੇ ਜੋ ਸਾਡੇ ਨਾਲ ਕੀਤਾ ਸੀ, ਚੁੱਪ ਕਰਕੇ, ਪਰ ਦੁੱਖ ਆਉਂਦਾ ਹੈ ਜੀ, ਸਿਸਟਮ ਦੇ ਦੁੱਖ ਆਉਂਦਾ ਵੀ ਸਿਸਟਮ ਨੇ ਸਾਨੂੰ ਗੈਂਗਸਟਰ ਬਣਾਇਆ ਸੀ। ਮੈਂ ਉਹਨੂੰ ਉਹਦੀ ਮਾਂ ਨੇ ਗੈਂਗਸਟਰ ਜੰਮਿਆ ਨਹੀਂ ਸੀਗਾ।
ਦੁਨੀਆ ਗੈਂਗਸਟਰ ਕਹਿੰਦੀ ਹੈ, ਪਰ ਮੈਂ ਦੇਖਿਆ ਕਿ ਤੁਹਾਡੇ ਪੁੱਤ ਦੀਆਂ ਟਰੋਫੀਆਂ, ਉਹਦੇ ਜਾਣ ਤੋਂ ਬਾਅਦ ਵੀ ਉਹਦੀਆਂ ਤਸਵੀਰਾਂ ਪਿੰਡ 'ਚ ਕਬੱਡੀ ਕੱਪ ਜਾਂ ਹੋਰ ਮੇਲਿਆਂ ਤੇ ਲੋਕ ਅੱਜ ਵੀ ਸੱਦਦੇ ਆ ਤੁਹਾਨੂੰ।
ਸਾਦਿਆ ਗੈਂਗਸਟਰ ਤਾਂ ਜੀ ਇਹਨਾਂ ਨੇ ਇਹ ਸਾਡਾ ਜਿਹੜਾ ਸਟੇਟ, ਇਹਨੇ ਪਹਿਲਾਂ ਸਾਨੂੰ ਨਕਸਲਾਈਟ ਦਾ ਨਾਂ ਦੇਤਾ ਜੀ, ਉਦੋਂ ਮਾਰਿਆ। ਫਿਰ ਸਾਨੂੰ ਇਹਨਾਂ ਖਾੜਕੂ ਕਹਿ ਕੇ ਮਾਰਿਆ, ਹੁਣ ਸਾਨੂੰ ਗੈਂਗਸਟਰ ਕਹਿ ਕੇ ਮਾਰ ਰਹੇ ਜੀ। ਗੈਂਗਸਟਰ ਤਾਂ ਨਹੀਂ ਸੀ ਹੈਗਾ ਬੇਟਾ ਮੇਰਾ।
ਇਸ ਸ਼ਬਦ ਤੋਂ ਤਕਲੀਫ ਹੈ?
ਬਹੁਤ ਵੱਡੀ। ਕਿਸੇ ਨੂੰ ਵੀ ਗੈਂਗਸਟਰ ਇਹ ਕਿਸੇ ਨੂੰ ਵੀ ਕਹਿੰਦੇ ਆ ਜੀ ਤੇ ਉਦੋਂ ਮਹਿਸੂਸ ਹੁੰਦਾ ਹੈ ਜੀ ਵੀ ਸਾਨੂੰ ਇਹ ਮਤਲਬ ਇੱਕ ਟਾਰਗੇਟ ਕਰ ਰਹੇ ਸੀ।
ਸਿਸਟਮ ਦੀ ਭੇਟ ਚੜੇ?
ਬਿਲਕੁਲ ਜੀ, ਸਿਸਟਮ ਦੀ ਭੇਟ ਚੜਿਆ ਮੇਰਾ ਬੇਟਾ।
ਕਸੂਰ ਨਹੀਂ ਸੀ ਕੋਈ?
ਬਾਅਦ ਚ ਕਸੂਰ ਹੈਗੇ ਆ ਜੀ, ਮਤਲਬ ਜਦੋਂ ਇਸ ਲਾਈਨ ਤੇ ਚੱਲ ਪਿਆ ਉਦੋਂ, ਉਸ ਤੋਂ ਬਾਅਦ ਨਹੀਂ ਮੈਂ ਕਹਿ ਸਕਦਾ ਵੀ ਉਹਨੇ ਚੰਗੇ ਕੀਤੇ ਮਾੜੇ ਕੀਤੇ ਬਾਅਦ ਦੇ ਵਿੱਚ, ਪਰ ਉਹਨੂੰ ਤੋਰਨ ਵਾਲਾ ਕੌਣ ਸੀਗਾ ਜੀ? ਸਾਡਾ ਸਿਸਟਮ ਸੀ। ਉਹਨੂੰ
ਤੁਸੀਂ ਕਦੇ ਮਹਿਸੂਸ ਕਰਦੇ ਹੋ ਕਿ ਬਤੌਰ ਪਿਤਾ ਕੋਈ ਕਮੀ ਰਹਿ ਗਈ, ਸ਼ਾਇਦ ਰੋਕ ਸਕਦੇ ਸੀ?
ਹੈ ਜੀ, ਕਮੀਆਂ ਰਹਿ ਗਈਆਂ ਸਾਡੇ।
ਸ਼ੁਰੂਆਤੀ ਦਿਨ ਜਦੋਂ ਸੀ ਤਾਂ ਆਭਾਸ ਨਹੀਂ ਹੋ ਰਿਹਾ ਸੀ ਵੀ ਗੱਲ ਜਾ ਕਿੱਧਰ ਨੂੰ ਰਹੀ ਹੈ ਇਹ?
ਨਹੀਂ ਜੀ, ਉਹਦੇ ਸ਼ਾਤਰ ਸੀ ਬੇਟਾ ਮੇਰਾ, ਚਲਾਕ ਸੀਗਾ, ਇੰਟੈਲੀਜੈਂਟ ਸੀ ਪੜ੍ਹਾਈ ਦੇ ਵਿੱਚ ਵੀ। ਮੈਂ ਤੁਹਾਨੂੰ ਉਹਦੇ ਸਰਟੀਫਿਕੇਟ ਵਿਖਾ ਸਕਣਾ। ਮਤਲਬ ਫਰਵਰੀ ਤੋਂ ਪਹਿਲਾਂ ਤਾਂ ਕਿਤਾਬ ਲੈਣ ਦਾ ਮਤਲਬ ਹੀ ਨਹੀਂ ਸੀ, ਇੱਕ ਵਾਰੀ ਪੜ੍ਹਨਾ ਹੈ ਸਿਰਫ।
ਹੂੰ
ਜਿਹੜੀ ਚੀਜ਼ ਨੂੰ ਪੜ੍ਹਨਾ ਇੱਕ ਵਾਰੀ ਪੜ੍ਹਨਾ ਹੈ। ਅੱਜ ਬੰਦੇ ਸਰਵਿਸ ਕਰ ਰਹੇ ਨੇ ਉਹਦੇ ਯਾਰ ਦੋਸਤ ਅਲੱਗ-ਅਲੱਗ ਮਹਿਕਮਿਆਂ 'ਚ। ਉਹ ਆਪ ਅੱਠਵੀਂ ਸੀ ਤੇ ਦਸਵੀਂ ਵਾਲਿਆਂ ਦੇ ਪੇਪਰ ਦਿੱਤੇ, ਆਪ ਪਲੱਸ ਵਨ ਸੀ, ਉਹਨਾਂ ਨੇ ਦਸਵੀਂ 'ਚ ਪਲੱਸ ਟੂ ਵਾਲਿਆਂ ਦੇ ਪੇਪਰ ਦਿੱਤੇ। ਮੁੰਡੇ ਉਹਨਾਂ ਦੇ ਪੇਪਰ ਆਪ ਤੋਂ ਦੋ ਦੋ ਤਿੰਨ ਤਿੰਨ ਕਲਾਸਾਂ ਵਾਲੇ ਉੱਪਰ ਦੇ ਕੇ ਪੇਪਰ ਆਪ ਦੇ ਕੇ ਉਹਨਾਂ ਨੂੰ ਪਾਸ ਕਰਾਇਆ ਹੈ। ਤਾਂ ਅਸੀਂ ਤਾਂ ਜੀ ਉਹ ਮੈਂ ਉਹਨੂੰ ਦਿੰਦਾ ਸੀਗਾ ਜਿੰਨਾ ਖਰਚਾ, ਕਿਉਂਕਿ ਉਦੋਂ ਆਹ ਤਾਂ ਸਿਸਟਮ ਬਣਾ ਵਾਲੇ ਤਾਂ ਨਹੀਂ।
ਹੂੰ
ਸਾਡੇ ਇੱਥੋਂ ਬੱਸਾਂ ਚੱਲਦੀਆਂ ਜੀ ਅਬੋਹਰ ਤੋਂ ਲੁਧਿਆਣਾ, ਨਾਗਪਾਲ ਸਰਵਿਸ, ਉਹ ਸਾਡੇ ਏਰੀਏ ਦੇ ਡਰਾਈਵਰ ਕੰਡਕਟਰ ਹੈਗੇ ਆ ਜੀ।
ਹੂੰ
ਤੇ ਮੈਂ ਉਹਨੂੰ ਕਦੀ ਵੀ ਇੱਕ ਵਾਰੀ ਮੈਂ ਉਹਨੂੰ ਪੰਦਰਾਂ ਹਜ਼ਾਰ ਰੁਪਈਆ ਤਾਂ ਦਿੰਦਾ ਸੀ ਜੀ ਮੈਂ ਡਾਈਟ ਦਾ ਜੀ ਮਹੀਨੇ ਦਾ, ਇਹ ਤਾਂ ਫਿਕਸ ਸੀ।
ਹੂੰ
ਉੱਤੇ ਕੱਪੜਿਆਂ ਕੁੱਪੜਿਆਂ ਵਾਸਤੇ ਜਾਂ ਕੋਈ ਹੋਰ ਮਾੜਾ ਮੋਟਾ ਖਰਚੇ ਵਾਸਤੇ ਕੋਈ ਪੰਜ ਸੱਤ ਹਜ਼ਾਰ ਰੁਪਈਆ ਹੋਰ ਵੀ ਲੈ ਜਾਂਦਾ ਸੀ ਮੇਰੇ ਤੋਂ। ਪਰ ਮੈਂ ਕਦੀ ਇਕੱਠੇ ਨਹੀਂ, ਮੈਂ ਡਰਾਈਵਰ ਕੰਡਕਟਰ ਨੂੰ ਦੇਣੇ ਵੀ ਅੱਜ ਉਹਨੂੰ ਦੇ ਦਿਆ ਜੀ। ਨਾਲ ਮੈਂ ਇੱਥੋਂ ਸਿਆਲ ਦੇ ਵਿੱਚ ਦੁੱਧ ਵੀ ਭੇਜਣਾ ਜੀ, ਪਿੰਡੋਂ ਇੱਥੋਂ ਅਬੋਹਰੋਂ ਦੁੱਧ ਭੇਜਣਾ, ਨਾਲ ਮੈਂ ਮੀਟ ਅਚਾਰ ਬਣਾ ਕੇ ਕਦੀ ਸੁੱਕਾ ਕਦੀ ਜੇ ਜਾਂ ਉਹਨੇ ਕਹਿਣਾ ਉਹ ਜਿਹਾ ਬਣਾ ਕੇ ਭੇਜਣਾ।
ਹੂੰ ਹੂੰ
ਮੈਂ ਉਹਨੂੰ ਨਹੀਂ ਪੜ੍ਹ ਸਕਿਆ ਜੀ ਵੀ ਇਹ ਹੁਣ ਕਿਹੜੇ ਕੰਮ 'ਚ ਪੈ ਚੁੱਕਾ ਹੈ, ਕਿਉਂਕਿ ਜੇ ਮੇਰੇ ਤੋਂ ਪੈਸੇ ਨਾ ਮੰਗਦਾ ਤਾਂ ਮੈਂ ਜ਼ਰੂਰ ਸੋਚਦਾ ਵੀ ਇਹ ਪੈਸੇ ਤਾਂ ਮੇਰੇ ਤੋਂ ਲੈ ਨਹੀਂ ਰਿਹਾ, ਕਿੱਥੋਂ ਖਾ ਰਿਹਾ।
ਦੂਰੀ ਸੀ ਤੁਹਾਡੇ ਰਿਸ਼ਤੇ 'ਚ?
ਨਾ
ਕੋਈ ਕੁੜੱਤਨ ਸੀ? ਕਈ ਵਾਰੀ ਹੁੰਦਾ ਹੈ ਕਿ ਪਿਓ ਪੁੱਤ ਦਾ ਰਿਸ਼ਤਾ ਇਹ ਜਿਹਾ ਹੁੰਦਾ ਹੈ ਕਿ ਪੁੱਤ ਖੁੱਲ੍ਹ ਕੇ ਗੱਲ ਹੀ ਨਹੀਂ ਕਰਦਾ ਪਿਓ ਨਾਲ।
ਨਾ, ਅਸੀਂ ਤਾਂ ਦੋਵੇਂ ਪਿਓ ਪੁੱਤ ਆਪਸ ਵਿੱਚ ਘੁਲਦੇ ਸੀ ਜੀ, ਰੈਸਲਿੰਗ ਕਰਦੇ ਸੀ ਦੋਵੇਂ ਪਿਓ ਪੁੱਤ ਅਸੀਂ ਬਚਪਨ ਤੋਂ। ਜਿਵੇਂ ਇਹਦੇ ਨਾਲ ਵੀ ਮੈਂ ਕਰਦਾ ਹੁਣ, ਆ ਮੇਰਾ ਦੋਹਤਾ ਹੈ, ਮੈਂ ਹੁਣ ਜਿਹੜਾ ਸੁਪਨਾ ਮੇਰਾ ਅਧੂਰਾ ਰਹਿ ਗਿਆ ਮੈਂ ਇਹਦੇ ਚੋਂ ਵੇਖਦਾ ਜੀ।
ਹੂੰ ਹੂੰ
ਇਹਦੀ ਹਾਂਜੀ, ਇਹਦੀ ਉਮਰ ਹੁਣ ਅਜੇ ਸਾਢੇ ਛੇ ਸਾਲ ਨਹੀਂ ਹੈਗੀ, ਤੁਹਾਡੇ ਸਾਹਮਣੇ ਹੈ ਜੀ।
ਸਪੋਰਟਸਮੈਨ ਬਣਾਉਣਾ। ਹੂੰ
ਮੇਰਾ ਬੱਚੇ ਨੂੰ ਖੁਰਾਕ ਦੇਣ ਦਾ, ਉਹਦੀ ਪਰਵਰਿਸ਼ ਕਰਨ ਦਾ ਇੱਕ ਆਪਦਾ ਅਲੱਗ ਹੀ ਮੈਥਡ ਹੈਗਾ ਜੀ। ਮੈਨੂੰ ਕੀ ਦੇਣਾ ਹੈ, ਕਿਵੇਂ ਦੇਣਾ ਹੈ, ਕਿੰਨਾ ਦੇਣਾ ਹੈ, ਕਦੋਂ ਦੇਣਾ ਹੈ।
ਆਪਣੇ ਆਪ ਨਾਲ ਵੀ ਗਿਲਾ ਹੈ ਤੁਹਾਨੂੰ?
ਆਪਣੇ ਆਪ ਨਾਲ ਤਾਂ ਗਿਲਾ ਹੀ ਹੈ ਜੀ ਵੀ ਮੈਂ ਉਹਨੂੰ ਪੂਰਾ ਨਹੀਂ ਵਾਚ ਕਰ ਸਕਿਆ ਵੀ ਤੂੰ ਗਿਲਾ ਹੈਗਾ ਆਪਦੇ ਆਪ ਤੇ, ਕਰਮ ਆਪਦੇ ਮਾੜੇ ਆ ਜੀ। ਉਹ ਉਹਨੂੰ ਤਾਂ ਜਿੰਨਾ ਵੀ ਚਲੋ ਭਗੌੜਾ ਰਿਹਾ, ਜਦੋਂ ਉਹਨੂੰ ਦੁੱਖ ਰਿਹਾ ਜਾਂ ਜਦੋਂ ਉਹਦੀ ਡੈਥ ਹੋਈ ਉਦੋਂ ਉਹਨੂੰ ਦੁੱਖ- ਮੈਂ ਤਾਂ ਰੋਜ਼ ਮਰਦਾ ਜੀ। ਹੁਣ ਵੀ ਤੁਹਾਡੇ ਸਾਹਮਣੇ ਮੈਂ ਬੋਲਦਾ, ਪਰ ਮੇਰਾ ਜੋ ਅੰਦਰ ਹੈ ਮੈਨੂੰ ਪਤਾ ਹੈ ਜੀ ਮੇਰੇ ਨਾਲ ਕੀ ਬੀਤ ਰਹੀ ਹੈ। ਉਹ ਬਾਹਰ ਬੈਠੀ ਉਹਦੀ ਮਾਂ ਚੂਕਦੀ ਪਈ ਹੈ
ਰੋਜ਼ ਇਹ ਦੁੱਖ ਆਉਂਦਾ ਹੈ ਕਿ ਅੱਜ ਨੈਗੇਟਿਵਲੀ ਬਹੁਤ ਦੁਨੀਆ ਦੇਖਦੀ ਹੈ, ਅੱਜ ਸਿਸਟਮ ਗੈਂਗਸਟਰ ਕਹਿੰਦਾ ਹੈ, ਅੱਜ ਉਹ ਅੱਖਾਂ ਨਾਲ ਇਹਨੂੰ ਦੇਖਿਆ ਜਾਂਦਾ ਹੈ।
ਰੋਜ਼।
ਤੁਹਾਡੀ ਨਜ਼ਰ 'ਚ ਸਪੋਰਟਸਮੈਨ ਸੀ, ਅੱਜ ਵੀ ਸੁਪਨਾ ਪਾਲਿਆ ਤੁਸੀਂ।
ਸਪੋਰਟਸਮੈਨ ਸੀ, ਪਰ ਉਹ ਲੋਕਾਂ ਨੂੰ ਅਸੀਂ ਸਾਡੇ ਕੋਲ ਕੋਈ ਇਹੋ ਜਿਹਾ ਰਸਤਾ ਤਾਂ ਹੈਗਾ ਨਹੀਂ ਵੀ ਅਸੀਂ ਲੋਕਾਂ ਨੂੰ ਉਹਦੀ ਸਫਾਈ ਦੇਈਏ ਜੀ। ਚਲੋ ਜੋ ਕੁਦਰਤ ਨੇ ਜੋ ਸਾਡੇ ਨਾਲ ਕੀਤਾ ਚੁੱਪ ਕਰਕੇ, ਪਰ ਦੁੱਖ ਆਉਂਦਾ ਹੈ ਜੀ, ਸਿਸਟਮ ਦੇ ਦੁੱਖ ਆਉਂਦਾ ਵੀ ਸਿਸਟਮ ਨੇ ਸਾਨੂੰ ਗੈਂਗਸਟਰ ਬਣਾਇਆ ਸੀ। ਮੈਂ ਉਹਨੂੰ, ਉਹਦੀ ਮਾਂ ਨੇ ਗੈਂਗਸਟਰ ਜੰਮਿਆ ਨਹੀਂ ਸੀਗਾ, ਉਹਨੂੰ ਗੈਂਗਸਟਰ ਬਣਾਉਣ ਵਾਲਾ ਪ੍ਰਗਟ ਸਿੰਘ ਹੈਗਾ ਜਿਹੜਾ ਆਪਣਾ ਅੱਜ ਐਮ ਐਲ ਏ ਆ।
ਹੂੰ
ਉਸ ਰਾਹ ਤੇ ਪ੍ਰਗਟ ਸਿੰਘ ਤੋਰਨ ਵਾਲਾ ਇਹਨੂੰ।
ਉਹ ਕਿਵੇਂ?
ਲੁਧਿਆਣੇ ਸਪੀਡ ਫੰਡ ਅਕੈਡਮੀ ਹੈ ਜੀ।
ਹੂੰ
ਜਦੋਂ ਪਹਿਲਾਂ ਕਾਂਗਰਸ ਸਰਕਾਰ ਸੀ ਕੈਪਟਨ, ਉਦੋਂ ਸਪੋਰਟਸ ਡਾਇਰੈਕਟਰ ਸੀਗਾ
ਹੂੰ
ਸਰਦਾਰ ਪ੍ਰਗਟ ਸਿੰਘ। ਇਹਨਾਂ ਨੇ ਟ੍ਰਾਇਲ ਲਿਆ ਜੀ ਉੱਥੇ ਅਕੈਡਮੀ ਦੇ ਵਿੱਚ ਉਦੋਂ।
ਜੀ।
ਤਾਂ ਮੈਂ ਇਹਨੂੰ ਪਹਿਲਾਂ ਸਪੈਸ਼ਲ ਇਹਦੀ ਦਾਦੀ ਨੂੰ ਮੈਂ ਉੱਥੇ ਘੱਲਿਆ। ਕੋਚਿੰਗ ਲੈਂਦਾ ਸੀ, ਪ੍ਰਾਈਵੇਟ ਕੋਚਿੰਗ, ਪ੍ਰਾਈਵੇਟ ਕੋਚ ਸਰਦਾਰ ਨਿਰਮਲ ਸਿੰਘ ਸੀ, ਉਹਨੂੰ ਮੈਂ ਫੀਸ ਵੀ ਦਿੰਦਾ ਸੀ। ਉਹਨੇ ਦੋ ਮਹੀਨੇ ਫੀਸ ਲਈ, ਬਾਅਦ ਚ ਉਹਨੇ ਆਖਿਆ ਨਹੀਂ ਮੈਂ ਫੀਸ ਨਹੀਂ ਲੈਣੀ।
ਹੂੰ ਹੂੰ
ਇਹਦੀ ਦਾਦੀ ਨੂੰ ਮੈਂ ਅੱਡੇ ਨਾਲ ਕਮਰਾ ਲੈ ਕੇ ਦਿੱਤਾ, ਕਿਉਂਕਿ ਇੱਕ ਸਪੋਰਟਸਮੈਨ ਨੂੰ ਪੈਦਾ ਕਰਨ ਵਾਸਤੇ ਬਹੁਤ ਖਰਚਾ ਹੁੰਦਾ ਜੀ, ਉਹ ਹੋਟਲ ਦੀ ਰੋਟੀ ਖਾ ਕੇ ਨਹੀਂ ਬਣ ਸਕਦਾ, ਉਹਦੇ ਵਾਸਤੇ ਬਹੁਤ ਕੁਝ ਚਾਹੀਦਾ।
ਬਿਲਕੁਲ।
ਇਹ ਦਾਦੀ ਪੁੱਤਰਾ ਉੱਥੇ ਰਹਿੰਦੇ ਸੀਗੇ ਜੀ। ਫਿਰ ਚਲੋ ਹੌਲੀ ਹੌਲੀ ਇਹ ਸਾਡੇ ਏਰੀਏ ਦੇ ਬਹੁਤ ਮੁੰਡੇ ਸੀ ਫਾਜ਼ਿਲਕਾ ਜ਼ਿਲ੍ਹੇ ਦੇ, ਇਹਨਾਂ ਦੀ ਗਾਂਹ ਦੋਸਤੀ ਹੋ ਗਈ।
ਹੂੰ
ਇਹਨਾਂ ਨੇ ਫਿਰ ਉੱਥੇ ਰੇਲਵੇ 'ਚ ਇੱਕ ਕੁਆਟਰ ਲੈ ਲਿਆ, ਉੱਥੇ ਇਹਨਾਂ ਨੇ ਆਪਦਾ ਬਾਦਰ ਰੱਖ ਲਿਆ। ਸਾਰੇ ਮੁੰਡੇ ਵਧੀਆ ਸੀ। ਮੈਂ ਇਹ ਮੇਰਾ ਭਰਾ ਵੀ, ਅਸੀਂ ਦਸਾਂ ਪੰਦਰਾਂ ਦਿਨਾਂ ਪਿੱਛੋਂ, ਮਹੀਨੇ ਪਿੱਛੋਂ ਜ਼ਰੂਰ ਜਾਂਦੇ ਸੀ, ਉਹਦੇ ਵੇਖਦੇ ਸੀ, ਕੋਚ ਨੂੰ ਵੀ ਪੁੱਛਦਾ ਸੀ ਵੀ ਕਿਵੇਂ ਚੱਲਦਾ ਪਿਆ ਬੇਟਾ ਮੇਰਾ। ਤਾਂ ਜਦੋਂ ਟਰਾਇਲ ਦਿੱਤਾ ਜੀ ਉਹਨਾਂ ਨੇ, ਤਾਂ ਉਹ ਜਿਹੜਾ ਉਹਦੇ ਕੋਚ ਸੀ ਨਾ ਜੀ ਸਰਦਾਰ ਨਿਰਮਲ ਸਿੰਘ, ਉਹ ਐਕਸ਼ਨ ਰਿਟਾਇਰ ਸੀ ਰੇਲਵੇ ਚੋਂ।
ਜੀ।
ਤੇ ਉਹਨੇ ਇਹਨੂੰ ਕਿਹਾ ਸੀ ਵੀ ਸ਼ੇਰੇ ਤੂੰ, ਅਸੀਂ ਤਾਂ ਇਹਨੂੰ ਸ਼ੇਰਾ ਤਾਂ ਉਹਨਾਂ ਨੇ ਨਾਂ ਦਿੱਤਾ ਜੀ, ਅਸੀਂ ਤਾਂ ਇਹਦਾ ਨਾਂ ਗੁਰਸ਼ੀਤ ਸਿੰਘ ਹੈ ਵੈਸੇ, ਤੇ ਅਸੀਂ ਇਹਨੂੰ ਘਰੇ ਹੈਪੀ ਹੈਪੀ ਆਂਦੇ ਸੀ, ਕਿਉਂਕਿ ਇਹ ਗਾਣੇ ਗੁਣੇ ਬਹੁਤ ਗਾਉਂਦਾ, ਇਹ ਖੁਸ਼ ਮਿਜਾਜ ਮੁੰਡਾ ਸੀ ਜੀ, ਮਤਲਬ ਕਦੀ ਇਹਦੇ ਮੱਥੇ ਤੇ ਸ਼ਿਕਨ ਨਹੀਂ ਸੀ ਹੈਗੀ।
ਜੀ। ਹੂੰ
ਤੇ ਉਹ ਜਦੋਂ ਕੋਈ ਵੀ ਆਪਣਾ ਥਰੋ ਕਰਦੇ ਆ ਜੀ, ਤੇ ਇੱਕ ਆਵਾਜ਼ ਆਉਂਦੀ ਹੈ ਥਰੋਅਰ ਦੇ ਮੂੰਹ ਦੇ ਵਿੱਚੋਂ, ਬੜਕ ਨਿਕਲਦੀ ਹੈ, ਨੈਚੁਰਲੀ ਨਿਕਲਦੀ ਕੋਈ ਵੀ ਥਰੋਅਰ ਹੈ।
ਹਾਂਜੀ ਜੀ, ਹੂੰ
ਤਾਂ ਉਹ ਜਿਹੜਾ ਨਿਰਮਲ ਸਿੰਘ ਸੀ ਉਹ ਆਂਹਦਾ ਯਾਰ ਕੀ ਤੂੰ ਹੈਪੀ ਸ਼ੈਪੀ ਦਾ ਜਾਨਵਰਾਂ ਦਾ ਨਾਂ, ਤੂੰ ਤਾਂ ਸ਼ੇਰ ਹੈ ਤੂੰ ਤਾਂ। ਮੈਂ ਹੱਸਣ ਲੱਗ ਪਿਆ ਉਹਦੇ ਨਾਲ, ਮੈਂ ਕਿਹਾ ਜੀ ਫਿਰ ਜਾਨਵਰ ਆਲੇ ਤੁਸੀਂ ਕਹਿੰਦੇ ਸ਼ੇਰ ਵੀ ਜਾਨਵਰ ਹੀ ਹੈ। ਆਂਹਦਾ ਨਹੀਂ ਨਹੀਂ ਸ਼ੇਰ ਨਹੀਂ, ਬੱਬਰ ਸ਼ੇਰ ਹੈ, ਇਹਦੀ ਬੜਕ ਸ਼ੇਰਾਂ ਵਾਲੀ ਹੈ।
ਹੂੰ
ਉਹਨੇ ਇਹਦਾ ਨਾਂ ਸ਼ੇਰਾ ਰੱਖਿਆ ਜੀ। ਸਾਨੂੰ ਅਸੀਂ ਤਾਂ ਇੱਥੇ ਹੈਪੀ ਆਂਹਦੇ ਸੀ, ਸਾਨੂੰ ਤਾਂ ਬਾਅਦ 'ਚ ਹੀ ਪਤਾ ਲੱਗਿਆ ਵੀ ਇਹਦਾ ਨਾਂ ਜੀ।
ਗਰੁੱਪ ਅੱਜ ਚੱਲਦੇ ਇਹਦੇ ਨਾਂ ਤੋਂ, ਫੇਸਬੁੱਕ ਚੱਲਦੀਆਂ, ਸ਼ੇਰਾ ਖੁੱਬਣ ਗਰੁੱਪ ਹੈ।
ਤੇ
ਕਦੇ ਤੁਹਾਨੂੰ ਇਸ ਗੱਲ ਦੀ ਚਿੰਤਾ ਨਹੀਂ ਹੁੰਦੀ ਕਿ ਹੁਣ ਇਹਦੀ ਜੋ ਹੋ ਗਿਆ ਉਹ ਪਿੱਛੇ ਰਹਿ ਗਿਆ, ਪਰ ਅੱਗੇ ਉਹ ਲੈਗੇਸੀ ਨੂੰ ਕੋਈ ਹੋਰ ਮੁੰਡੇ ਚਲਾ ਰਹੇ?
ਮੈਂ ਤਾਂ ਇਹ ਬੜੀ ਬੇਨਤੀ ਕਰਨਾ ਸਾਰਿਆਂ ਨੂੰ ਵੀ ਵੀ ਇਹ ਰਾਹ ਦੇ ਵਿੱਚ ਨਾ ਤੁਰੋ। ਇਹਦੇ 'ਚ ਕੋਈ ਸਾਡੇ ਵੱਲ ਜਿਹਨੂੰ ਕੋਈ ਜ਼ਿਆਦਾ ਸ਼ੌਂਕ ਹੈ ਵੀ ਇਹ ਬੜਾ ਵਧੀਆ ਨਾਂ ਸ਼ੇਰੇ ਦਾ, ਵੀ ਸ਼ੇਰੇ ਦਾ ਮਾਂ ਪਿਓ ਫਿਰ ਕਿੰਨੇ ਕੁ ਸੁੱਖ ਲੈ ਰਿਹਾ ਹੋਵੇ, ਕੀ ਹੋਇਆ, ਵੀ ਮੈਂ ਤਾਂ ਬੇਨਤੀ ਕਰਨਾ ਵੀ ਕੋਈ ਦੋ ਦਿਨ ਆ ਕੇ ਸਾਡੇ ਕੋਲ ਰਵੇ, ਆਣ ਕੇ ਸਾਡੇ ਹਾਲਾਤ ਵੇਖੇ, ਰੋਟੀ ਪਾਣੀ ਜੇ ਜੀ ਅਸੀਂ ਖਾਂਦੇ ਉਹ ਜੀ ਮਿਲੇਗੀ, ਉਹਨੂੰ ਵੀ ਮਿਲੇਗੀ, ਆ ਕੇ ਰਵੇ ਸਾਡੇ ਨਾਲ, ਸਾਡਾ ਦੇਖੇ ਤਾਂ ਸਹੀ ਵੀ ਅਸੀਂ ਕਿਹੜੀ ਜ਼ਿੰਦਗੀ ਬਤੀਤ ਕਰ ਰਹੇ ਹਾਂ।
ਹੂੰ
ਇੱਕ ਨੌਜਵਾਨ ਪੁੱਤਰ ਘਰੋਂ ਚਲਾ ਜਾਣਾ ਜੀ, ਇਕਲੌਤਾ ਪੁੱਤਰ। ਚਲੋ ਭਾਣਾ ਮੰਨਦੇ ਉਹਦਾ ਗੁਰੂ ਸਾਹਿਬ ਦਾ, ਪਰ ਰਾਹ ਬਹੁਤ ਮਾੜਾ ਹੈ ਜੀ। ਲੋਕੀ ਮੈਂ ਤਾਂ ਜੀ ਤੁਹਾਨੂੰ ਮੱਕੜ ਸਾਹਿਬ ਸ਼ਾਇਦ ਹਰਮਨ ਸਿੰਘ ਭੁੱਲਰ ਡੀਐਸਪੀ ਸੀ ਜੀ ਇੱਥੇ ਮਲੋਟ, ਉਹਨਾਂ ਨੇ ਮੈਨੂੰ ਬੁਲਾਇਆ
ਜੀ,
ਵੀ ਉਹ ਮੈਨੂੰ ਆਂਹਦੇ ਵੀ ਤੇਰੇ ਬੇਟੇ ਦਾ ਹਾਲਾਤ ਮਾੜੇ ਆ, ਇਹਨੂੰ ਪੁਲਿਸ ਗੋਲੀ ਮਾਰ ਦੇਗੀ। ਮੈਂ ਕਿਹਾ ਜੀ ਮੈਨੂੰ ਵੀ ਪਤਾ ਹੈ ਵੀ ਕਿੰਨਾ ਕੁ ਚਿਰ ਚੱਲੇਗਾ।
ਜੀ, ਪਤਾ ਸੀ ਤੁਹਾਨੂੰ?
ਦੀਦਾ ਜੀ ਜਦੋਂ ਫਿਰ ਇਹ ਤਾਂ ਜਦੋਂ ਅਸੀਂ ਕਿਸੇ ਨੂੰ ਮਾਰਾਂਗੇ ਸਾਨੂੰ ਕੋਈ ਮਾਰੇਗਾ ਜੀ? ਬਿਲਕੁਲ ਨਹੀਂ, ਮੁਲਾਕਾਤ ਨਹੀਂ ਹੋਈ, ਨਹੀਂ ਕਦੇ ਨਹੀਂ ਮੁਲਾਕਾਤ ਤਾਂ ਨਾ ਜੀ।
ਉਹਨਾਂ ਦਿਨਾਂ 'ਚ ਮੁਲਾਕਾਤ ਨਹੀਂ ਹੋਈ ਸੀ ਤੁਹਾਡੀ ਕਦੇ ਵੀ? ਨਹੀਂ।
ਉਹ ਇੱਕ ਵਾਰੀ ਜਦੋਂ ਉਹਦੀ ਡੈਥ ਤੋਂ ਪੰਦਰਾਂ ਕੁ ਦਿਨ ਪਹਿਲਾਂ ਉਹਨੇ ਸਾਨੂੰ ਕਿਹਾ ਵੀ ਫੋਨ ਨਹੀਂ ਸੀ ਕਰਦਾ ਜੀ, ਉਹ ਮੁੰਡਾ ਭੇਜਦਾ ਸੀ, ਮੁੰਡਾ ਉਹਨੇ ਭੇਜਿਆ ਸਾਡੇ ਕੋਲੇ ਵੀ ਅੱਜ ਰਾਤ ਨੂੰ ਦਸ ਵਜੇ ਤਰਮਾਲੇ ਸਕੂਲ ਕੋਲੇ ਸ਼ੇਰਾ ਮਿਲੇਗਾ ਤੁਹਾਨੂੰ।
ਹੂੰ
ਅਸੀਂ ਦੋਵੇਂ ਜੀ ਜਾ ਕੇ ਸਕੂਲ ਕੋਲੇ ਬਹਿ ਗਏ। ਉਹ ਤਰਮਾਲੇ ਸਕੂਲ ਦੋ ਸੀ, ਇੱਕ ਉਹ ਔਨ ਰੋਡ ਤੇ ਹਾਈਵੇ ਤੇ ਸੀਗਾ, ਅਸੀਂ ਜਿਹੜਾ ਪ੍ਰਾਇਮਰੀ ਸਕੂਲ ਸੀ ਉਹਦੇ ਜਾ ਕੇ ਬਹਿ ਗਏ।
ਜੀ।
ਜਾ ਕੇ ਅਸੀਂ ਇੱਕ ਵਜੇ ਤਾਈਂ ਉੱਥੇ ਬੈਠੇ ਰਹੇ ਤੇ ਉਹ ਉੱਥੇ ਬੈਠਾ ਰਿਹਾ, ਬਸ ਸਾਡੀ ਮੁਲਾਕਾਤ ਨਹੀਂ ਹੋ ਸਕੀ।
ਆਖਰੀ ਮੁਲਾਕਾਤ ਕਦੋਂ ਹੋਈ ਸੀ?
ਆਖਰੀ ਮੁਲਾਕਾਤ ਮਰਨ ਤੋਂ ਉਹਦੇ ਨਾਲ ਤਿੰਨ ਕੁ ਮਹੀਨੇ ਪਹਿਲਾਂ ਜੀ, ਉਹ ਵੀ ਇੱਥੋਂ ਰਾਤ ਨੂੰ ਇੱਕ ਵਜੇ ਆਇਆ ਘਰੇ, ਦੋ ਘੰਟੇ ਰਿਹਾ।
ਘਰੇ।
ਉਹ ਬਸ ਸੰਜੋਗ ਹੀ ਸੀ ਜੀ, ਇੱਕ ਪਿੰਡ ਆਇਆ ਸਾਡਾ, ਉਹਦਾ ਕੋਈ ਦੋਸਤ ਦੀ ਡੈਥ ਹੋ ਗਈ ਸੀ ਤੇ ਸਾਡੀ ਵੀ ਕੋਈ ਰਿਸ਼ਤੇਦਾਰੀ ਦੀ ਡੈਥ ਹੋਈ ਸੀ, ਅਸੀਂ ਉੱਧਰ ਗਏ ਹੋਏ ਸੀ। ਉਹ ਇੱਥੇ ਆਇਆ ਹੈ ਪਿੰਡ, ਸਾਰੇ ਮੇਰੇ ਸ਼ਰੀਕੇ ਭੈਣਾਂ ਭਰਾਵਾਂ ਮਿਲ ਕੇ ਗਿਆ ਹੈ, ਪਰ ਮੇਰੇ ਬੜੀ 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 ਕੀਤੀ ਸੀ, ਬਹੁਤ ਕੀਤੀਆਂ ਬਹੁਤ।
ਕਦੇ ਵਾਪਸੀ ਦੀ ਗੱਲ ਨਹੀਂ ਕੀਤੀ ਕਿ ਮੁੜਿਆ?
ਜਦੋਂ ਨਾ ਜੀ ਉਹ ਜੇਲ੍ਹ ਚੋਂ ਬੇਲ ਉਹਦੀ ਮੈਂ ਕਰਾ ਲਈ, ਉਦੋਂ ਮੈਂ ਉਹਦੀ ਇਸੇ ਸ਼ਰਤ ਤੇ ਕਰਾਈ ਸੀ ਵੀ ਗਾਂਹ ਤੋਂ ਪੁੱਤ ਇਹ ਕੰਮ ਨਹੀਂ ਕਰਨਾ। ਉਹ ਨਹੀਂ ਆਇਆ, ਵਧੀਆ ਘਰੇ ਰਹਿਣ ਲੱਗ ਪਿਆ ਸੀ,
ਹੂੰ
ਘਰੇ ਰਹਿੰਦਾ ਸੀ। ਤਾਂ ਜਦੋਂ ਬਾਰਾਂ ਦੇ ਵਿੱਚ ਇਲੈਕਸ਼ਨ ਹੋਇਆ ਹੈ ਵਿਧਾਨ ਸਭਾ ਦਾ,
ਜੀ,
ਤੇ ਉਦੋਂ ਕਿਉਂਕਿ ਮੈਂ ਉੱਥੇ ਫਿਰੋਜ਼ਪੁਰ ਹੁੰਦਾ ਸੀ, ਸਰਵਿਸ ਕਰਦਾ ਸੀ ਉੱਥੇ ਫਿਰੋਜ਼ਪੁਰ, ਉਹ ਜਿਹੜਾ ਲਾਡੀ ਗਹਿਰੀ ਦਾ ਸਤਿਕਾਰ ਕੌਰ ਦਾ ਘਰ ਵਾਲਾ, ਉਹ ਇਹਦੇ ਤੋਂ ਸੀਨੀਅਰ ਸੀ, ਇੱਕ ਦੋ ਕਲਾਸਾਂ ਕਿਤੇ ਇਹਦੇ ਉੱਥੇ ਪੜ੍ਹਦਾ ਸੀ ਨਾਲ ਇਹਦੇ,
ਹੂੰ ਹੂੰ
ਤੇ ਉਹ ਇਹਨੂੰ ਲੈ ਗਿਆ ਵੰਗਾਰ ਕੇ ਵੀ ਮੈਂ ਇਸ ਤਰ੍ਹਾਂ ਇਲੈਕਸ਼ਨ ਲੜਨਾ ਯਾਰ। ਪਹਿਲਾਂ ਤਾਂ ਉਹਨੇ ਲੜਿਆ ਸੀਗਾ ਯੂਥ ਦਾ, ਉਦੋਂ ਇਹਨੇ ਮਦਦ ਕੀਤੀ, ਫਿਰ ਉਹਦੀ ਮਿਸੀ ਨੂੰ ਟਿਕਟ ਮਿਲ ਗਈ ਤੇ ਉੱਥੇ ਪਿਆਰਿਆਂ ਨੇ ਕਤਲ ਹੋ ਗਿਆ,
ਹੂੰ ਸ਼ੇਰੇ ਤੋਂ।
ਸ਼ੇਰੇ ਤੋਂ ਹੋਇਆ ਜੀ, ਪੋਲਿੰਗ ਹੋ ਗਈ ਸੀਗੀ। ਪਰ ਹੁਣ ਤਾਂ ਸ਼ੇਰੇ ਦਾ ਹੀ ਆਖੀ ਜਾਂਦੇ, ਪਰ ਮਾਰਿਆ ਤਾਂ ਉਹਨੇ ਸੀਗਾ, ਲਾਡੀ ਗਹਿਰੀ ਨੇ ਮਾਰਿਆ ਸੀ, ਫੈਰ ਤਾਂ ਉਹਨੇ ਮਾਰਿਆ ਸੀ, ਪਰ ਹੁਣ ਨਾ ਸ਼ੇਰੇ ਦਾ ਲੱਗੇ, ਜੋ ਉਹ ਰਾਜਨੀਤੀ ਬੰਦੇ ਸੀ ਉਹਨੂੰ ਬਦਲ ਗਏ ਜੀ, ਉਹ ਫੈਰ ਤਾਂ ਉਹਨੇ ਮਾਰਿਆ ਸੀ।
ਹੂੰ ਹੁਣ ਜਿਹੜੇ ਮੁੰਡੇ, ਬਹੁਤ ਸਾਰੇ ਨੌਜਵਾਨ ਪਿਛਲੇ ਦਿਨਾਂ 'ਚ ਗਏ, ਸਿੱਧੂ ਮੂਸੇ ਵਾਲਾ ਗਿਆ ਜਾਂ ਨੰਗਲ ਅੰਬੀਆਂ ਗਿਆ, ਇਹ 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 ਚੀਜ਼ ਤੁਹਾਨੂੰ ਕਿੰਨਾ ਪਰੇਸ਼ਾਨ ਕਰ ਰਹੀ ਹੈ ਕਿ ਸ਼ੇਰਾ ਗਿਆ ਉਹ ਨਹੀਂ ਮੁੜਨਾ, ਪਰ ਰੋਜ਼ ਕੋਈ ਨਾ ਕੋਈ ਪੁੱਤ ਪੰਜਾਬ ਦਾ ਐ ਮਰ ਰਿਹਾ?
ਹਾਂ, ਹੀਰੇ ਗਏ ਸਾਡੇ ਹੀਰੇ ਜੀ। ਪਰੇਸ਼ਾਨ ਤਾਂ ਬਹੁਤ ਕਰਦੇ ਜੀ ਅਸੀਂ। ਹੁਣ ਅਸੀਂ ਤਾਂ ਆਏ, ਮੈਂ ਤੁਹਾਨੂੰ ਬੇਨਤੀ ਹੋਈ, ਮੇਰੀ ਗੱਲ ਵਿਚਾਲੇ ਰਹਿ ਗਈ। ਮੈਂ ਮੈਨੂੰ ਉਹਨਾਂ ਬੁਲਾਇਆ ਤਾਂ ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਜੀ ਡਿਪਟੀ ਸਾਹਿਬ ਤੁਸੀਂ ਐਂ ਕਰੋ, ਤੁਸੀਂ ਨਾ ਜੀ ਮੇਰਾ ਮੂੰਹ ਕਾਲਾ ਕਰੋ, ਮੇਰੇ ਗਲ ਦੇ ਵਿੱਚ ਸੰਗਲੀ ਪਾਓ ਤੇ ਮੈਨੂੰ ਤੁਸੀਂ ਬੱਸ ਸਟੈਂਡ ਤੇ ਮਰੋਟ ਬੰਨ੍ਹ ਦਿਓ। ਮੈਂ ਵੀ ਮੇਰਾ ਪੁੱਤਰ ਤਾਂ ਨਹੀਂ ਮੈਂ ਬਚਾ ਸਕਿਆ ਆਪ, ਪਰ ਕੋਈ ਪੜ੍ਹ ਕੇ ਵੀ ਜਿ- ਜਿਨ੍ਹਾਂ ਦੀ, ਮੈਂ ਕਿਹਾ ਉਹਦੇ ਤੇ ਲਿਖੋ ਵੀ ਜਿਨ੍ਹਾਂ ਦੀ ਔਲਾਦ ਮਾੜੀ ਹੁੰਦੀ ਉਹਨਾਂ ਦੇ ਮਾਪਿਆਂ ਦੇ ਆਹ ਹਾਲਾਤ ਹੁੰਦੇ ਆ। ਮੈਂ ਵੀ ਇੱਕ ਬੱਚਾ ਵੀ ਮੇਰੇ ਇਹ ਫੱਟੀ ਪੜ੍ਹ ਕੇ ਜੇ ਸੁਧਰ ਗਿਆ ਤੇ ਮੈਂ ਆਪਦਾ ਸਮਝਾਂਗਾ ਵੀ ਚਲ ਮੈਂ ਆਪਦਾ ਨਹੀਂ ਸੁਧਾਰ ਸਕਿਆ, ਕੋਈ ਤਾਂ ਮੇਰੇ ਆਖੇ ਲੱਗ ਕੇ ਸੁਧਰਿਆ ਹੀ ਹੈ। ਤਾਂ ਉਹਨੇ ਮੈਨੂੰ ਉੱਠ ਕੇ ਨਾ ਜੱਫੀ ਪਾ ਲਈ, ਮੈਨੂੰ ਉਹਦਾ ਕਾਨੂੰਨ ਇਜਾਜ਼ਤ ਨਹੀਂ ਦਿੰਦਾ ਜੀ ਡਿਪਟੀ ਸਾਹਿਬ, ਮੈਨੂੰ ਇਸ ਰਾਜ ਕਾਨੂੰਨ ਇਜਾਜ਼ਤ ਨਹੀਂ ਦਿੰਦਾ ਗਾ। ਮੈਂ ਕਿਹਾ ਮੈਂ ਜਾਣਾ ਕੋਰਟ 'ਚ, ਮੈਂ ਐਫੀਡੇਵਿਟ ਲਿਆਉਣਾ, ਮੈਂ ਆਪਦੀ ਮਰਜ਼ੀ ਨਾਲ ਕਰਨ ਲੱਗਾ। ਅਸੀਂ ਤਾਂ ਚਾਹੁੰਦੇ ਹਾਂ ਵੀ ਇਹ ਇਹ ਰਸਤਾ ਬਹੁਤ ਮਾੜਾ ਹੈ ਜੀ, ਵਨ ਵੇ ਰਸਤਾ ਹੈ ਜੀ। ਕੋਈ ਸਾਡੀਆਂ ਜਿਹੜੀਆਂ ਨਾਲੇ ਨਿੱਕੇ ਮੋਟੇ ਕ੍ਰਾਈਮ ਹੋ ਜਾਂਦੇ ਆ, ਕਿਸੇ ਤੋਂ ਵੀ ਹੋ ਸਕਦੇ, ਨੈਚੁਰਲੀ ਹੋ ਸਕਦੇ। ਤੇ ਜਿਹੜਾ ਬੱਚਾ ਜੇਲ੍ਹ 'ਚ ਚਲਾ ਗਿਆ ਉਹ ਤਾਂ ਯੂਨੀਵਰਸਿਟੀ ਗਿਆ ਚਲਾ ਕ੍ਰਾਈਮ ਦੀ।
ਹੂੰ।
ਖਾਸ ਕਰਕੇ ਜਿਹੜੇ ਸਪੋਰਟਸ ਵਾਲੇ ਹੁੰਦੇ ਆ, ਕਿਉਂਕਿ ਡੀਲ ਡੋਲ ਦੇ ਹੁੰਦੇ ਆ, ਇਹਨਾਂ ਦਾ ਦਿਮਾਗ ਘੱਟ ਹੁੰਦਾ ਹੈ ਤੇ ਤਾਕਤ ਜ਼ਿਆਦਾ ਹੁੰਦੀ ਜੀ।
ਇਸ ਇਲਾਕੇ 'ਚ ਕਿਉਂ ਜ਼ਿਆਦਾ ਵਿੱਕੀ ਗੌਂਡਰ ਇਸ ਇਲਾਕੇ ਤੋਂ ਹੋਇਆ, ਫਾਜ਼ਿਲਕਾ ਤੱਕ ਮੈਂ ਪੂਰਾ ਇਲਾਵਾ ਰੌਕੀ, ਫਿਰ ਸ਼ੇਰਾ, ਇੱਥੇ ਕਿਉਂ ਇਸ ਧਰਤੀ ਨੇ, ਲਾਰੈਂਸ ਵੀ ਤੁਹਾਡੇ ਇਲਾਕੇ ਦਾ, ਇਹ ਧਰਤੀ ਕਿਉਂ ਇਹ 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 ਕ੍ਰਾਈਮ ਪੈਦਾ ਕਰ ਰਹੀ ਹੈ?
ਹਾਂਜੀ ਹਾਂਜੀ ਹੂੰ ਲਾਰੈਂਸ ਵੀ ਮੇਰੇ ਲ- ਹਾਂ ਹਾਂਜੀ ਹਾਂਜੀ। ਇਸ ਚੀਜ਼ ਦਾ ਤਾਂ ਮੇਰੇ ਕੋਲ ਕੋਈ ਜਵਾਬ ਨਹੀਂ ਵੀ ਕਿਉਂ ਪੈਦਾ ਹੋ ਰਿਹਾ ਜੀ।
ਹੂੰ।
ਇਹ ਬਾਗੀ ਹੈ ਜੀ ਸਾਰੇ। ਅਸੀਂ ਮੈਂ ਤਾਂ ਇਹਨਾਂ ਨੂੰ ਮਤਲਬ ਸਿਸਟਮ ਤੋਂ ਬਾਗੀ, ਇਹਨਾਂ ਨੇ ਗੈਂਗਸਟਰ ਦਾ ਨਾਂ ਦੇਤਾ ਜੀ, ਕਿਉਂਕਿ ਪ੍ਰਗਟ ਸਿੰਘ
ਲਾਰੈਂਸ ਨੂੰ ਵੀ ਬਾਗੀ ਮੰਨਦੇ ਹੋ?
ਲਾਰੈਂਸ ਵੀ ਜਿਹਦੇ ਸ਼ੁਰੂ ਸ਼ੁਰੂ ਦੇ ਵਿੱਚ ਨਾ ਜੀ, ਲਾਰੈਂਸ ਨਾਲ ਵੀ ਧੱਕਾ ਆਇਆ ਸੀਗਾ ਮੈਨੂੰ। ਮੈਂ ਉਹਦੇ ਬਾਰੇ ਬੜੀ ਚੰਗੀ ਤਰ੍ਹਾਂ ਜਾਣਨਾ ਜੀ, ਉਹ ਮੇਰੇ ਬੇਟੇ ਦਾ ਹੀ ਚੇਲਾ ਹੈ।
ਹੂੰ
ਮੈਂ ਉਹਨਾਂ ਦੇ ਘਰੇ ਵੀ ਗਿਆ, ਉਹਦੇ ਮੰਮੀ ਡੈਡੀ ਨੂੰ ਜਾ ਕੇ ਆਖਿਆ, ਜਦੋਂ ਮੈਨੂੰ ਪਤਾ ਲੱਗਾ ਮੇਰਾ ਗੁਆਂਢੀ ਹੈ, ਮੈਂ ਦੋ ਵਾਰੀ ਗਿਆ ਜੀ ਉਹਨਾਂ ਦੇ ਘਰੇ ਵੀ ਤੁਸੀਂ ਇਸ ਰਸਤੇ ਨਾ ਤੁਰੋ, ਮੁੰਡੇ ਤੇ ਕੰਟਰੋਲ ਕਰੋ, ਮੇਰਾ ਬੱਚਾ ਤਾਂ ਹੱਥੋਂ ਨਿਕਲ ਗਿਆ, ਤੁਹਾਡਾ ਅਜੇ ਕਾਬੂ ਆ ਜਾਏਗਾ ਜੀ।
ਹੂੰ ਕਦੋਂ ਗਏ ਸੀ?
ਮੈਂ ਗਿਆ।
ਸ਼ੇਰੇ ਤੋਂ ਬਾਅਦ?
ਨਹੀਂ ਜੀ, ਸ਼ੇਰਾ ਜੇਲ੍ਹ ਚ ਹੁੰਦਾ ਸੀ ਜਦੋਂ ਤਰੀਕ ਤੇ ਆਉਂਦਾ ਸੀ ਇਹ, ਉਦੋਂ ਉਹਦੀ ਹਰ ਮੁਲਾਕਾਤ ਤੇ ਜਾਂਦਾ, ਤਰੀਕ ਤੇ ਜਾਂਦਾ ਸੀ ਲਾਰੈਂਸ।
ਹੂੰ।
ਮਤਲਬ ਉਦੋਂ ਜਦ ਜਿਹੜੇ ਉਹਨੇ ਲਾਰੈਂਸ ਨੂੰ ਬਹੁਤ ਸੈਂਕੜੇ ਵਾਰੀ, ਲਾਰੈਂਸ ਨੂੰ ਬਹੁਤ ਮਿਲੇ।
ਤੁਸੀਂ ਮਿਲੇ ਹੋ? ਮਿਲਿਆ ਤੁਹਾਨੂੰ? ਤੁਹਾਡੇ ਕਹਿਣੇ 'ਚ
ਨਹੀਂ, ਹੁਣ ਤਾਂ ਕਾਹਦਾ ਜੀ ਕਹਿਣੇ ਚ, ਉਦੋਂ ਤਾਂ ਮੇਰੇ ਕਹਿਣੇ 'ਚ ਸੀ। ਮੈਂ ਤਾਂ ਉਦੋਂ ਸਮਝਾਉਂਦਾ ਹੀ ਸੀ ਵੀ ਪੁੱਤ ਵੀ ਤੂੰ ਕਿਹੜਾ ਮਾੜੇ ਘਰ ਦਾ ਬੱਚਾ ਹੈ। ਸੌ ਕਿੱਲਾ ਪੈਲੀ ਜੀ ਉਹਨਾਂ ਕੋਲੇ, ਲਾਰੈਂਸ ਦੇ ਪਰਿਵਾਰ ਕੋਲੇ।
ਲਾਰੈਂਸ ਦੇ ਪਰਿਵਾਰ ਕੋਲ ਰਸੂਖਦਾਰ ਪਰਿਵਾਰ ਹੈ।
ਬਿਲਕੁਲ ਜੀ, ਬਹੁਤ ਵਧੀਆ।
ਉਹਦਾ ਮਾਮਾ ਉਦੋਂ ਸੈਸ਼ਨ ਜੱਜ, ਐਡੀਸ਼ਨਲ ਸੈਸ਼ਨ ਜੱਜ ਸੀ, ਸੱਕਾ ਮਾਮਾ ਉਹਦਾ ਅੰਬਾਲੇ।
ਮਤਲਬ ਆਰਥਿਕਤਾ ਸਮੱਸਿਆ ਨਹੀਂ ਹੈ।
ਨਾ
ਸ਼ੇਰੇ ਨੂੰ ਵੀ ਕਦੇ ਤੁਸੀਂ ਕਿਹਾ ਪੈਸੇ ਕੰਨੀਓ ਕਦੇ ਤੰਗ ਨਹੀਂ ਹੋਣ ਦਿੱਤਾ।
ਨਾ ਨਾ ਜੀ ਨਾ, ਮੈਂ
ਲਾਰੈਂਸ ਤੁਸੀਂ ਕਹਿ ਰਹੇ ਹੋ ਸੌ ਕਿੱਲੇ ਦਾ ਮਾਲਕ ਹੈ, ਰੌਕੀ ਕੋਲੇ ਵੀ ਕੋਈ ਆਰਥਿਕਤਾ ਦੀ ਦਿੱਕਤ ਨਹੀਂ ਸੀ।
ਹਾਂਜੀ ਨਹੀਂ ਨਾ, ਕੋਈ ਆਰਥਿਕ ਤੇ ਤੰਗੀ ਸਾਨੂੰ ਨਹੀਂ ਹੈਗੀ ਸੀ।
ਹੂੰ
ਮਾੜਾ ਬੰਦਾ ਜੀ ਭਲਵਾਨ ਪੈਦਾ ਕਰ ਸਕਦਾ ਜੀ? ਘਰ ਖੋਣਾ ਪੈਂਦਾ ਜੀ, ਜੇ ਝੋਟਾ ਪਾ ਲਿਆ ਉਹ ਜਾਂ ਕਰੇ ਕੋਈ ਸਪੋਰਟਸਮੈਨ ਨੂੰ ਰੱਖ ਲਿਆ ਜੀ। ਮੈਂ ਨਾ ਜੀ ਰੱਬ ਤੋਂ ਡਰ ਕੇ ਆਣੇ ਅਸੀਂ ਅਸੀਂ ਕਦੀ ਉਹਨੂੰ ਪਾਣੀ ਨਹੀਂ ਸੀ ਪਿਆਇਆ ਜੀ ਆਪਦੇ ਘਰ।
ਹੂੰ
ਨਹੀਂ ਅਨਾਰਾਂ ਦਾ ਜੂਸ ਨਹੀਂ ਪਿਆ ਸਕਦੇ, ਗੰਨਾ ਹੀ ਪਿਆ ਦਿੱਤਾ ਹੈ, ਗਾਜਰਾਂ ਦਾ ਪਿਆ ਤਾ ਹੈ, ਜੂਸ ਪਿਆਇਆ, ਦੁੱਧ ਪਿਆਇਆ, ਪਾਣੀ ਨਹੀਂ ਪਿਆਇਆ ਸੀ ਕਦੀ। ਫਿਰ ਸਤਾਰਾਂ ਸਾਲ ਦੀ ਉਮਰ ਦੇ ਵਿੱਚ ਇੱਕ ਕੁਇੰਟਲ ਉੱਨੀ ਕਿਲੋ ਵਜਨ ਸੀ ਜੱਟ ਦਾ। ਕਿਤੇ ਸਰੀਰ ਦੇ ਉੱਤੇ ਤੁਸੀਂ ਐਂ ਕਰਕੇ ਚੁੰਡੀ ਨਹੀਂ ਵੱਢ ਸਕਦੇ ਕਿਤੇ ਵੀ।
ਤੁਸੀਂ ਦੱਸਿਆ ਪਾਕਿਸਤਾਨ ਗਏ ਸੀ ਪਿੱਛੇ ਜੇ, ਉੱਥੇ ਨਾਰੇ ਲੱਗ ਗਏ ਸ਼ੇਰੇ ਦੇ।
ਉਹ ਤਾਂ ਜੀ ਫਿਰ ਅੱਜ ਕੱਲ੍ਹ ਯੂਥ ਜਿਹੜੀ ਹੈ ਫਿਰ ਤੁਹਾਨੂੰ ਪਤਾ ਹੈ ਜੀ ਹੈਗੀ ਹੈ,
ਫੈਨ ਹੈ,
ਫੈਨ ਹੈ ਜੀ, ਬਹੁਤ ਫੈਨ ਹੈ ਜੀ।
ਤੁਹਾਨੂੰ ਇਹ ਚੀਜ਼ ਚੰਗੀ ਲੱਗਦੀ ਹੈ?
ਨਹੀਂ ਚੰਗੀ ਲੱਗਦੀ
ਤੁਹਾਡੇ ਪੁੱਤ ਦਾ ਕੋਈ ਫੈਨ ਨਹੀਂ ਹੋਣਾ ਚਾਹੀਦਾ। ਸੋਸ਼ਲ ਮੀਡੀਆ ਤੇ ਇੰਨੇ ਪੇਜ ਬਣੇ ਆ ਅੱਜ, ਫੇਸਬੁੱਕਾਂ ਤੇ ਬਹੁਤ ਚਰਚਾ, ਫੋਟੋਆਂ ਵਾਇਰਲ ਹੁੰਦੀਆਂ, ਨੌਜਵਾਨ ਘਰਾਂ 'ਚ ਲਾ ਕੇ ਰੱਖ ਲੈਂਦੇ ਆ।
ਬਹੁਤ ਜੀ। ਮੈਂ ਨਾ ਜੀ ਮੇਰੇ ਕੋਲੇ ਕੋਈ ਇੱਥੇ ਸਾਡੇ ਪੈਲਸ ਨੇ ਦੋ ਤਿੰਨ, ਕੋਈ ਬਰਾਤ ਆਉਂਦਾ ਪਾਸੇ ਦੂਰੋਂ ਦਾ, ਖੁੱਬਣ ਹੈ ਜੀ ਖੁੱਬਣ, ਫਿਰ ਸ਼ੇਰੇ ਦੇ ਘਰੇ ਜਾਣਾ ਜੀ, ਇੱਥੇ ਸਾਡੇ ਘਰੇ ਆਉਂਦੇ ਮੁੰਡੇ ਫੋਟੋਆਂ ਫਾਟੋਆਂ ਲਵਾਉਂਦੇ ਨੇ, ਉਹਨਾਂ ਨੂੰ ਘਰੇ ਆਏ ਨੂੰ ਆਖਿਆ ਤਾਂ ਕੁਛ ਜਾਂਦਾ ਨੀ ਗਾ, ਸਮਝਾਈਦਾ ਜ਼ਰੂਰ ਹੈ ਜੀ ਕਿ ਬੇਟਾ ਇਹਨੇ ਕਿਹੜਾ ਕੋਈ ਸਾਡੇ ਸਮਾਜ ਵਾਸਤੇ ਕੋਈ ਜਾਂ ਸਾਡੇ ਧਰਮ ਵਾਸਤੇ ਕੌਮ ਵਾਸਤੇ ਕੋਈ ਕੰਮ ਕੀਤਾ ਹੈ ਜਿਹੜਾ ਸਾਡਾ ਕੋਈ ਮਾਡਲ ਹੀ ਹੋਏ ਕਿ ਇਹਨੂੰ ਅਸੀਂ ਮੰਨੀਏ। ਪਰ ਉਹ ਕਹਿੰਦੇ ਨਹੀਂ ਬਾਪੂ ਜੀ ਤੁਹਾਨੂੰ ਨਹੀਂ ਪਤਾ ਸ਼ੇਰਾ ਕੀ ਚੀਜ਼ ਸੀ, ਸਾਨੂੰ ਪਤਾ।
ਮਾਤਾ ਨੂੰ ਕਿਵੇਂ ਸਮਝਾਉਂਦੇ ਹੋ?
ਮਾਤਾ ਵੀ ਬਸ ਸਮਝੌਤਾ ਕੀਤਾ ਜੀ, ਉਹ ਪਈ ਹੈ ਜੀ। ਉਹ
ਜਿਵੇਂ ਤੁਸੀਂ ਚੀਜ਼ਾਂ ਨੂੰ ਸਮਝ ਰਹੇ ਹੋ, ਮਾਂ ਮਾਂ ਇਸ ਤਰੀਕੇ ਨਾਲ ਸਮਝਦੀ ਹੈ ਗੱਲਾਂ ਨੂੰ
ਸਮਝਦੀ ਤਾਂ ਹੈਗੀ ਜੀ, ਪਰ ਉਹ ਮਾਂ ਦਾ ਦਿਲ ਤਾਂ ਫਿਰ ਮਾਂ ਦਾ ਹੀ ਹੁੰਦਾ ਨਾ ਜੀ। ਅਸੀਂ ਮੈਂ ਤਾਂ ਹੀ ਕਹਿੰਦਾ ਨਾ ਵੀ ਜਿਹੜਾ ਕੋਈ ਜਿਹਨੂੰ ਕੋਈ ਸ਼ੌਂਕ ਹੈ ਕਿਸੇ ਨੂੰ ਇਸ ਰਸਤੇ ਤੁਰਨ ਦਾ, ਤੇ ਆ ਕੇ ਸ਼ੇਰੇ ਦੀ ਮਾਂ ਕੋਲੇ ਬੈਠੇ ਦਸ ਮਿੰਟ ਵੇਖਿਓ ਉਹਦਾ ਕੀ ਹਾਲ ਹੈ। ਮੱਕੜ ਸਾਹਿਬ ਅਸੀਂ ਦੋਵੇਂ ਜੀ ਅੱਜ ਤੱਕ ਅਸੀਂ ਗੰਦ ਖਾਧਾ ਹੋਵੇ ਜੇ ਅਸੀਂ ਉਹਨੂੰ ਰੋਟੀ ਖਾਣ ਲੱਗੇ ਨਹੀਂ ਆਵਾਜ਼ ਮਾਰਦੇ ਦੋਵੇਂ ਜੀ ਦਾ, ਆ ਪੁੱਤਰ ਸ਼ੇਰ ਰੋਟੀ ਖਾਈਏ।
ਅੱਜ ਵੀ?
ਅੱਜ ਵੀ ਕੋਈ ਅਜੀ ਬੁਰਕੀ ਨਹੀਂ ਹੈਗੀ ਜਿਹੜੀ ਅਸੀਂ ਉਹਨੂੰ ਯਾਦ ਕੀਤੇ ਬਗੈਰ ਖਾਧੀ ਹੋਵੇ।
ਔਰ ਤੁਹਾਡੇ ਇੱਕ ਹੋਰ ਬੜੀ ਵੱਡੀ ਸੱਟ ਵੱਜੀ, ਨੌਜਵਾਨ ਤੁਹਾਡਾ।
ਹਾਂ, ਜਵਾਈ ਵੀ ਗੁਜ਼ਰ ਗਿਆ। ਅੱਜ ਵੀ ਚਲੋ ਜੇ ਕੋਈ ਬੱਚਾ ਹੈ ਜੀ ਇਸ ਪਾਸੇ ਤੁਰਿਆ ਹੈ ਜੀ, ਮੈਨੂੰ ਤਾਂ ਜੀ ਬਹੁਤ ਮਾਣ ਹੈ ਮੁੰਡਿਆਂ ਤੇ ਵੀ ਮੇਰੇ ਆਖੇ ਲੱਗ
ਹੂੰ
ਜੇ ਕੋਈ ਮੈਨੂੰ ਕੋਈ ਮਿਲ ਜੇ ਨਾ ਜੀ, ਮੈਂ ਕੋਸ਼ਿਸ਼ ਕਰਾਂ
ਸਮਝਾਉਣ ਨੂੰ
ਸਮਝਾਉਣ ਦੀ। ਮੇਰੇ ਇਹ ਇੱਕ ਤੜਫ ਹੈ ਜੀ ਮੇਰੇ ਮਨ ਦੇ ਵਿੱਚ
ਹੂੰ
ਵੀ ਜਿਹੜਾ ਇਹ ਰਾਹ ਤੁਰਿਆ ਨਾ ਜੀ, ਬਹੁਤ ਮਾੜਾ ਹੈ।
ਵਿੱਕੀ ਮਿੱਡੂ ਖੇੜਾ ਗਿਆ, ਸਿੱਧੂ ਗਿਆ,
ਹਾਂਜੀ,
ਉਹ ਵੀ ਆਪਣੇ ਇਲਾਕੇ ਦੇ, ਇੱਕ ਇੱਕ ਕਰਕੇ ਨੌਜਵਾਨ, ਕਿਉਂਕਿ ਤੁਹਾਡੇ ਨਾਲੋਂ ਬਿਹਤਰ ਨਾ ਕੋਈ ਇਸ ਦਰਦ ਨੂੰ ਸਮਝ ਸਕਦਾ, ਨਾ ਕੋਈ ਸਮਝਾ ਸਕਦਾ।
ਇਲਾਕੇ।
ਸਾਡੀ ਵੀ ਇਹੀ ਕੋਸ਼ਿਸ਼ ਹੈ ਕਿ ਅਸੀਂ ਇਸ ਐਪੀਸੋਡ ਦੇ ਜ਼ਰੀਏ ਦੱਸੀਏ ਕਿ ਮਾਂ ਪਿਓ ਦਾ ਹਾਲ ਪਿੱਛੇ ਕੀ ਹੁੰਦਾ।
ਤੇ ਅਸੀਂ ਇਹ ਜੇ ਗਾਣਿਆਂ ਨੂੰ ਪ੍ਰਮੋਟ ਕਰਾਂਗੇ ਤੇ ਫਿਰ ਆਹ ਕੁਝ ਹੀ ਪੰਜਾਬ 'ਚ ਹੋਵੇਗਾ ਜੀ।
ਗਾਣਿਆਂ ਦਾ ਕਸੂਰ ਹੈਗਾ?
ਮੈਂ ਬਿਲਕੁਲ ਜੀ,
ਫਿਲਮਾਂ ਬਣਦੀਆਂ ਇਸ ਤਰ੍ਹਾਂ
ਹਾਂ, ਗਲਤ ਹੈ, ਨਹੀਂ ਹੋਣਾ।
ਨਹੀਂ ਹੋਣੇ ਚਾਹੀਦੇ। ਸ਼ੇਰਾ ਕਿਸੇ ਗੀਤਾਂ ਤੋਂ ਪ੍ਰਭਾਵਿਤ ਸੀਗਾ? ਗਾਣਿਆਂ ਤੋਂ ਪ੍ਰਭਾਵਿਤ ਹੋਇਆ ਹੋਵੇ?
ਗਾਣੇ ਜੀ ਉਹ ਆਪ ਬਹੁਤ ਸੋਹਣੇ ਗਾਉਂਦਾ ਸੀ। ਆ ਗੁਰਨਾਮ ਭੁੱਲਰ ਹੈ ਜਿਹੜਾ, ਇਹ ਵੀ ਮੇਰਾ ਰਿਸ਼ਤੇਦਾਰ ਹੈ, ਭਤੀਜਾ ਹੈ ਮੇਰਾ।
ਹੂੰ
ਇਹ ਇਕੱਠੇ ਅਸੀਂ ਇੱਕੋ ਘਰ 'ਚ ਫਾਜ਼ਿਲਕਾ ਹੁੰਦੇ ਸੀ ਅਸੀਂ ਇਕੱਠੇ, ਸਾਡਾ ਤਿੰਨ ਸਾਲ ਸਾਡੀ ਰਸੋਈ ਵੀ ਸਾਂਝੀ ਸੀ, ਇਕੱਠੇ ਰਹੇ ਹਾਂ ਜੀ ਦੋਵੇਂ ਭਰਾ, ਮੈਂ ਤੇ ਉਹਦਾ ਫਾਦਰ। ਬਹੁਤ ਸੋਹਣੇ ਗਾਣੇ ਗਾਉਂਦਾ ਸੀ। ਆ ਜਿਹੜੇ ਆ ਚੱਲਦੇ ਆ, ਇਹ ਕੀ ਨਾਂ ਹੈ, ਆਵਾਜ਼ ਪੰਜਾਬ ਦੀ ਤੇ ਚੱਲਦੇ ਨਾ ਜੀ ਪ੍ਰੋਗਰਾਮ ਜੇ, ਉਹਦੇ 'ਚ ਉਹਨੇ ਇੱਕ ਟ੍ਰਾਇਲ ਵੀ ਦਿੱਤਾ ਸੀ ਤੇ ਮੈਂ ਉਹਨੂੰ ਲੜਿਆ।
ਹੂੰ
ਮੈਂ ਕਿਹਾ ਯਾਰ ਸ਼ੇਰੇ ਨੇ, ਹਾਂਜੀ, ਮੈਂ ਕਿਹਾ ਯਾਰ ਇਹ ਕੋਈ ਕੰਮ ਹੈ?
ਸ਼ੇਰੇ ਨੇ। ਹੂੰ
ਮੈਂ ਉਹਨੂੰ ਮਤਲਬ ਇਸ ਪਾਸੇ ਮਾੜਾ ਸ਼ਬਦ ਕਿਹਾ ਸੀ, ਮੈਂ ਕਿਹਾ ਇਹ ਕੰਮ ਆਪਣੇ ਨਹੀਂ ਹੈਗੇ ਗੇ।
ਕਿਹਾ ਜਾਂਦਾ ਫੋਨ ਨਹੀਂ ਸੀ ਰੱਖਦਾ ਸ਼ੇਰਾ, ਜਦੋਂ ਤੱਕ ਉਹਨੇ ਫੋਨ ਨਹੀਂ ਰੱਖਿਆ ਫੜਿਆ ਨਹੀਂ ਗਿਆ।
ਨਹੀਂ,
ਅਖੀਰ ਸਮੇਂ ਫੋਨ
ਫੋਨ ਸਮਝ ਲਓ, ਕੁੜੀ ਸਮਝ ਲਓ ਜੀ, ਕਿ ਫੋਨ ਤਾਂ ਨਹੀਂ, ਉਹ ਕੁੜੀ ਨੇ ਫੜਾਇਆ ਜੀ ਉਹਦੇ ਨਾਲ, ਸਰਾਵਾਂ ਦੀ ਕੁੜੀ ਸੀ।
ਸਰਾਵਾਂ ਬੋਦਲਾਂ ਦੀ।
ਹਾਂਜੀ,
ਤੁਹਾਨੂੰ ਪਤਾ ਸੀ ਉਹਦੇ ਬਾਰੇ? ਉਸ ਤੋਂ ਬਾਅਦ ਕਦੇ ਉਹਦੇ ਕੋਈ ਪੜਤਾਲ ਤੁਸੀਂ ਕੀਤੀ ਪਰਿਵਾਰਕ ਤੌਰ ਤੇ?
ਮੈਂ ਤਾਂ ਜੀ, ਤੁਸੀਂ ਆਖੋਗੇ ਵੀ ਇਹ ਗੱਲ ਕੀ ਕਹਿੰਦਾ ਪਿਆ ਹੈ। ਮੈਂ ਉਸ ਕੁੜੀ ਦਾ ਬਾਅਦ ਚ ਕੇਸ ਲੜਿਆ, ਪੈਸੇ ਲਾਏ, ਮੈਂ ਉਹਨੂੰ ਬਰੀ ਕਰਾਇਆ ਜੀ। ਭਾਵੇਂ ਉਹਨੇ ਮੇਰੇ ਪੁੱਤਰ ਨੂੰ ਮਰਵਾਇਆ, ਮੈਂ ਕਿਹਾ ਚੱਲ ਮੇਰੇ, ਉਹ ਮੈਨੂੰ ਆਣ ਕੇ ਉਹਨੇ ਮੈਨੂੰ ਮੱਥਾ ਟੇਕਤਾ ਤਾਂ ਮੈਨੂੰ ਆਂਹਦੀ ਮੈਂ ਤੇਰੀ ਨੂੰਹ ਆ।
ਮੰਨ ਲਿਆ ਤੁਸੀਂ?
ਮੈਂ ਮੈਂ ਜੀ ਜਜ਼ਬਾਤੀ ਹੋ ਕੇ ਮੈਂ ਭੁੱਲ ਗਈ ਮੈਂ ਉਹਦੇ ਤੇ, ਪਰ ਉਹਨੇ ਮੈਨੂੰ ਵਰਤਿਆ ਜੀ। ਜਿੰਨਾ ਚਿਰ ਉਹਦੇ ਕੇਸ ਚੱਲਦੇ ਸੀ, ਵਕੀਲ ਕਰਨੇ ਸੀ, ਮੈਂ ਬਿਲਕੁਲ ਜੀ।
ਪੈਸਾ ਤੁਸੀਂ ਲਾਇਆ?
ਉਹਦਾ ਪਿਓ ਆ ਬੈਠਾ ਇੱਥੇ ਮਲੋਟ ਬੈਠਾ, ਤੇ ਪੁੱਛੋ, ਮੈਂ ਪਬਲਿਕਲੀ ਕਹੀ ਜਾਂਦਾ। ਜੇਲ੍ਹ 'ਚ ਗਈ ਏ, ਉੱਥੇ ਅੰਦਰ ਮੁੰਡੇ ਸੀਗੇ ਜਿਹੜੇ ਸ਼ੇਰੇ ਦੇ ਯਾਰ ਦੋਸਤ ਆ, ਗੁਰਪ੍ਰੀਤ ਸਿੱਖ ਵਰਗੇ, ਧਰੁਵ ਵਰਗੇ, ਇਹ ਜਿੰਨੇ ਮੁੰਡੇ ਅੰਦਰ ਸੀ। ਮੈਂ ਆਖਿਆ ਵੀ ਇਸ ਤਰ੍ਹਾਂ ਮੈਸੇਜ ਲਾਤਾ ਵੀ ਇਸ ਤਰ੍ਹਾਂ ਕੁੜੀ ਆ ਰਹੀ ਹੋ।
ਉਹ ਭਾਬੀ ਭਾਬੀ ਕਰਕੇ ਉਹਨਾਂ ਰਾਣੀ ਬਣਾ ਕੇ ਰੱਖਿਆ ਜੀ ਉੱਥੇ। ਪਰ ਜਿੱਦਣ ਉਹ ਨਿਕਲ ਗਈ ਜੀ, ਉਦੋਂ ਬਾਅਦ ਆਪਾਂ ਨੇ ਨਹੀਂ ਉਹ ਸੰਪਰਕ 'ਚ ਨਾ, ਫਿਰ ਆਪਾਂ ਤਾਂ ਕਰਨਾ ਹੀ ਕਾਹਦਾ ਸੀ।
ਕਦੇ ਤੁਹਾਡਾ ਹਾਲ ਚਾਲ ਵੀ ਨਹੀਂ ਪੁੱਛਿਆ?
ਨਾ ਜੀ ਨਾ। ਪਹਿਲਾਂ ਜਦੋਂ ਉਹਨੂੰ ਲੋੜ ਸੀ ਉਦੋਂ ਜ਼ਰੂਰ ਉਹ ਪੁੱਛਦੀ ਰਹੀ। ਇੱਕ ਵਾਰੀ ਮੇਰੇ ਘਰੇ ਵੀ ਆਈ ਦੋ ਵਾਰੀ, ਸਗੋਂ ਮੇਰੀ ਬੇਟੀ ਨੇ ਇਤਰਾਜ਼ ਕੀਤਾ
ਹੂੰ
ਤੇ ਮੈਂ ਆਖਿਆ ਪੁੱਤ ਮੈਨੂੰ ਨਹੀਂ ਸੀ ਉਦੋਂ ਪਤਾ, ਬਾਅਦ ਚ ਜਿਵੇਂ ਸਮਾਂ ਪੈਂਦਾ ਪਤਾ ਲੱਗਦਾ ਹੌਲੀ ਹੌਲੀ ਵੀ ਕੀ ਕਿਹਦਾ ਕੀ ਰੋਲ ਸੀ।
ਕਬੂਲਿਆ ਉਹਨੇ ਤੁਹਾਡੇ ਅੱਗੇ?
ਨਹੀਂ ਕਬੂਲ ਦੀ ਤੇ ਫਿਰ ਮੈਂ ਉੱਥੇ ਨਾ ਝਟਕਾ ਦਿੰਦਾ ਉਹਨੂੰ। ਮੈਨੂੰ ਤਾਂ ਇਹਨੇ ਵਿੱਕੀ ਮਿੱਡੂ ਖੇੜੇ ਨੇ ਸਾਰੀ ਗੱਲ ਦੱਸੀ ਬਾਅਦ ਦੇ ਵਿੱਚ।
ਵਿੱਕੀ ਨੂੰ ਪਤਾ ਸੀ ਸਭ?
ਵਿੱਕੀ ਨੂੰ ਬਾਅਦ ਚ ਪਤਾ ਲੱਗਾ ਨਾ, ਮੈਨੂੰ ਆਂਦਾ ਬਾਪੂ ਇਹਨੂੰ ਨਾ ਵੜਨ ਦੇ, ਇਹਨੇ ਆਪਣਾ ਘਰ ਉਜਾੜਿਆ।
ਵਿੱਕੀ ਦੇ ਜਾਣ ਦਾ ਵੀ ਦੁੱਖ ਹੈ ਤੁਹਾਨੂੰ?
ਉਹ ਮੇਰਾ ਪੁੱਤ ਸੀ ਉਹ ਵੀ ਗਾਇਬ ਗਾਇਬ ਮੇਰੀ ਕੇ ਆਣ ਕੇ ਬਾਂਹ ਫੜਦਾ ਸੀ,
ਮਿਲ ਜਾਂਦਾ ਸੀ ਆ ਕੇ?
ਮਿਲਦਾ ਸੀ।
ਹੂੰ
ਮੇਰੀ ਤਾਂ ਜੀ ਕਿਸੇ ਨਾਲ ਵੀ ਦੁਸ਼ਮਣੀ ਨਹੀਂ ਹੈਗੀ,
ਹੂੰ
ਮੇਰੇ ਵਾਸਤੇ ਸਾਰੇ ਮੇਰੇ ਪੁੱਤਰ ਹੀ ਹੈਗੇ।
ਸਿਸਟਮ ਖਿਲਾਫ ਅੱਜ ਕੱਲ ਬਹੁਤ ਕਈ ਵਾਰੀ ਤੁਸੀਂ ਬੋਲ ਦਿੰਦੇ ਹੋ ਜਾਂ ਗੱਲ ਕਰਦੇ ਹੋ, ਭੈ ਨਹੀਂ ਹੈ ਕੋਈ?
ਕੀ ਹੈ ਜੀ, ਜੇਲ੍ਹ ਸਿੱਟ ਦੇਣਗੇ, ਗੋਲੀ ਮਾਰ ਦੇਣਗੇ, ਇਹਦੇ ਨਾਲ ਤਾਂ ਚੰਗਾ ਹੀ ਮੁਕਤੀ ਹੋ ਜਾਏਗੀ। ਸੱਚ ਤਾਂ ਹੈਗਾ ਜੀ, ਸੱਚ ਕੌੜਾ ਹੁੰਦਾ ਜੀ। ਜਿਹੜਾ ਵੀ ਕੋਈ ਅਫਸਰ ਆਂਦਾ ਵੀ ਸਿਸਟਮ ਦਾ ਨਹੀਂ, ਮੈਨੂੰ ਬਣਾ ਦੇ ਉਹਨੂੰ, ਉਹਨੂੰ ਕੀ ਪ੍ਰਗਟ ਸਿੰਘ ਨੂੰ ਬਾਹੋ ਇੱਥੇ ਮੇਰੇ ਕੋਲ ਤੇ
ਹੂੰ
ਮੈਂ ਉਹਨੂੰ ਉਹਦੇ ਮੂੰਹ ਬਣਾ ਦਿਆਂਗਾ ਵੀ ਤੂੰ ਕੀਤਾ ਕਿ ਨਹੀਂ ਕੀਤਾ।
ਹੂੰ
ਇਹਨੂੰ ਮੈਂ ਇੱਕ ਦੇਸੀ ਦਵਾਈ ਸਾਡੇ ਇੱਕ ਸੰਤ ਹੈਗੇ ਉਹਨਾਂ ਨੇ ਦਿੱਤੀ ਸੀ ਬਣਾ ਕੇ, ਤੇ ਉਹਦੇ ਨਾਲ ਗਰਮੀ ਨਹੀਂ ਲੱਗਦੀ ਬੱਚੇ ਨੂੰ, ਜਿੰਨੀ ਮਰਜ਼ੀ ਭਾਵੇਂ ਜਿੱਥੋਂ ਮਰਜ਼ੀ। ਇਹ ਇਕੱਲਾ ਹੀ ਲੋਕੀ ਕਮਰਿਆਂ 'ਚ ਪੈ ਜਾਂਦੇ ਸੀ ਤੇ ਗਰਾਊਂਡ 'ਚ ਹੁੰਦਾ ਸੀਗਾ। ਉਹ ਮੁੰਡੇ ਆ ਗਏ ਬਾਰਾਂ ਤੇਰਾਂ ਜਣੇ, ਉਹਨਾਂ ਨੇ ਆਣ ਕੇ ਇਹਦਾ ਨਾ ਇੱਕ ਪਾਸੇ ਤਾਂ ਉਨੱਤੀ ਟਾਂਕੇ ਲੱਗੇ ਸੀ, ਇੱਕ ਪਾਸੇ ਤੇਰਾਂ ਲੱਗੇ ਸੀ, ਸਿਰ ਖਿਲਾਰਤਾ ਸਾਰਾ ਜੀ।
ਹੂੰ
ਇਹਦੇ ਗੋਡਿਆਂ ਤੇ ਬੇਸਬਾਲ ਮਾਰਦੇ ਰਹੇ, ਇੱਥੇ ਮਾਰਦੇ ਰਹੇ, ਪਰ ਉਹ ਚਰਬੀ ਨਹੀਂ ਚੜੀ ਸੀ। ਉਹ ਤਾਂ ਕਿਸਮਤ ਚੰਗੀ ਸੀ ਵੀ ਬੀ ਐਸ ਐਫ ਦੇ ਭਲਵਾਨ ਆ ਗਏ ਤੇ ਉਹਨਾਂ ਨੇ ਇਹਨੂੰ ਛੁਡਾ ਦਿੱਤਾ। ਉਸ ਤੋਂ ਪਹਿਲਾਂ ਕੀ ਹੋਇਆ ਜੀ ਵੀ ਇਹ ਨਾ ਸ਼ੇਰਾ ਕਿਤੇ ਬਾਹਰ ਖੇਡਣ ਗਿਆ ਸੀਗਾ ਤੇ ਮੁੰਡੇ ਸੀਗੇ ਚੰਡੀਗੜ੍ਹ ਦੇ, ਉਹ ਇਹਨਾਂ ਦੇ ਸੰਪਰਕ 'ਚ ਹੋ ਗਏ। ਇਹਨੇ ਨਾ ਜਦੋਂ ਉਹਨਾਂ ਮੁੰਡਿਆਂ ਨੇ ਸੱਟਾਂ ਮਾਰ ਦਿੱਤੀਆਂ ਤੇ ਫਿਰ ਉਹਨਾਂ ਨੇ ਜਦੋਂ ਵੇਖਿਆ ਵੀ ਉਹਨੇ ਮਰੇਗਾ, ਉਹਨਾਂ ਮੁੰਡਿਆਂ ਨੇ ਜਾ ਕੇ ਉਹਨੂੰ ਸਿਵਲ ਹਸਪਤਾਲ 'ਚ ਦਾਖਲ ਕਰਾ ਦਿੱਤਾ।
ਹੂੰ
ਇਹਨੇ ਫੋਨ ਮੈਂ ਇਹਨੂੰ ਲੈ ਕੇ ਦਿੱਤਾ ਸੀ ਛੋਟਾ ਜਿਹਾ, ਉਹ ਕਿਸ਼ਤਾਂ ਤੇ ਲੈ ਕੇ ਦਿੱਤਾ ਸੀ, ਰਿਲਾਇੰਸ ਦੇ ਛੋਟੇ ਛੋਟੇ ਫੋਨ ਦਿੰਦੇ ਸੀ। ਇਹਨੇ ਉਹਨਾਂ ਨੂੰ ਫੋਨ ਕਰ ਦਿੱਤਾ ਮੁੰਡਿਆਂ ਚੰਡੀਗੜ੍ਹ ਵਾਲਿਆਂ ਨੂੰ ਵੀ ਯਾਰ ਮੇਰੇ ਇਸ ਤਰ੍ਹਾਂ ਦੋਧੀ ਗਰੁੱਪ ਜਿਹੜਾ ਨਾ ਵੀ ਉਹ ਮੇਰੇ ਸੱਟਾਂ ਮਾਰ ਗਏ। ਉਹ ਮੁੰਡਿਆਂ ਦੇ ਵੀ ਤੂੰ ਦੋ ਘੰਟੇ ਵੇਟ ਕਰ ਸਾਡੀ, ਤੇਰੇ ਬਰਾਬਰ ਪਾ ਦਿਆਂਗੇ। ਇਹ ਕਿਸਮਤ ਇਹਨਾਂ ਮੁੰਡਿਆਂ ਦੀ ਮਾੜੀ ਸੀਗੀ, ਸਾਡੀ ਮਾੜੀ ਸੀ। ਉਹ ਮੁੰਡੇ ਉਹ ਇਹਦੀ ਸ਼ੇਰੇ ਦੀ ਕੇਅਰ ਕਰਦੇ ਸੀ, ਸੱਤ ਅੱਠ ਜਣੇ ਹਸਪਤਾਲ 'ਚ ਹੀ ਮਿਲ ਗਏ ਉਹਨਾਂ ਨੂੰ।
ਹੂੰ
ਉਹਨਾਂ ਨੇ ਆਣ ਕੇ ਚੰਡੀਗੜ੍ਹ ਵਾਲਿਆਂ ਨੇ ਇਹਨਾਂ ਨੂੰ ਵੱਢਿਆ ਵੁੱਢਿਆ ਚੰਗੀ ਤਰ੍ਹਾਂ। ਚਲੋ ਸਾਨੂੰ ਤਾਂ ਜੀ ਬਾਈ ਤੇਈ ਦਿਨਾਂ ਬਾਅਦ ਉਹ ਹੁੰਦਾ ਸੀ, ਉਹ ਨਾਹਰ ਸਿੰਘ ਗਿੱਲ ਮੇਅਰ ਹੁੰਦਾ ਸੀ ਲੁਧਿਆਣੇ ਦੇ, ਉਹਦਾ ਦੋਹਤਾ ਸੀ, ਇਹਦਾ ਬੜਾ ਦੋਸਤ ਸੀ ਸ਼ੇਰੇ ਦਾ ਜੀ। ਤੇ ਇਹ ਉਹਨੇ ਹੀ ਇਹਦੀ ਸੇਵਾ ਕੀਤੀ, ਇਹਨੂੰ ਹਸਪਤਾਲ ਚੋਂ ਲੈ ਗਿਆ। ਸਾਨੂੰ ਦੇ ਨਾਲ ਤਾਂ ਗੱਲ ਆਰਾਮ ਨਾਲ ਕਰ ਲੈਂਦਾ ਸੀ, ਪੈਸੇ ਜਿਹੜੇ ਪਾਉਣੇ ਉਹ ਪੈਸੇ ਦੇ ਦਿੰਦੇ ਸਾਂ। ਸਾਨੂੰ ਉਹਨੇ ਫੋਨ ਕੀਤਾ ਵੀ ਡੈਡੀ ਆਇਆ ਜੇ, ਲੜਾਈ ਜੀ ਹੋ ਗਈ ਸਾਡੀ ਤੇ ਆਪਾਂ ਰਾਜੀਨਾਮਾ ਕਰਨਾ ਹੈ। ਅਸੀਂ ਇੱਥੋਂ ਇਕਬਾਲ ਸਿੰਘ ਤਰਮਾਲਾ ਵੀ ਮੇਰਾ ਮਸੇਰ ਸੀਗਾ, ਉਹ ਵੀ ਗਿਆ ਮੇਰੇ ਨਾਲ, ਇਹ ਭਰਾ ਸਾਰੇ ਅਸੀਂ ਇੱਥੋਂ ਦੋ ਗੱਡੀਆਂ ਭਰ ਕੇ ਗਏ। ਉੱਥੇ ਜਾ ਕੇ ਵੇਖਿਆ ਵੀ ਉੱਥੇ ਸਿਸਟਮ ਹੀ ਹੋਰ ਸੀ। ਮੈਂ ਤਾਂ ਉੱਥੇ ਜਾ ਕੇ ਉਹ ਮੁੰਡੇ ਸਾਰੇ ਪੁਲਿਸ ਵਾਲਿਆਂ ਦੇ ਸੀ ਜੀ, ਆਤਮ ਨਗਰ ਜਿਹੜਾ ਥਾਣਾ ਹੈ ਲੁਧਿਆਣੇ ਦੇ ਵਿੱਚ। ਅਸੀਂ ਉੱਥੇ ਜਾ ਕੇ ਮੈਂ ਕਿਹਾ ਜੀ ਸਾਡਾ ਰਾਜੀਨਾਮਾ ਸੀ, ਤੁਹਾਡੀ ਸਾਡੀ ਕੋਈ ਵੱਟ ਨਹੀਂ, ਮੈਂ ਆਪਦਾ ਮੁੰਡਾ ਆਪਦੇ ਘਰੇ ਲੈ ਜਾਣਾ। ਮੈਂ ਰੱਜਿਆ ਜੀ ਖੇਡਾਂ, ਮੈਂ ਘਰੇ ਲੈ ਆਂਦਾ ਜੀ। ਪਰ ਉਹ ਸਾਲਾ ਕੀੜਾ ਜਿਹੜਾ ਮੇਰੇ ਵੀ ਹੈਗਾ ਸੀ ਵੀ ਮੁੰਡਾ ਮੇਰਾ ਖਿਡਾਰੀ ਬਣੇ, ਉਹ ਵੀ ਆਂਦਾ ਸੀ ਡੈਡੀ ਮੈਂ ਖੇਡਣਾ ਹੈ। ਉਹ ਫਿਰ ਉੱਥੇ ਚਲਾ ਗਿਆ ਜੀ। ਉਹ ਮੁੰਡੇ ਜਿਹੜੇ ਸੀ ਉਹ ਉਹ ਐਕਚੁਅਲੀ ਚੰਡੀਗੜ੍ਹ ਵਾਲੇ ਜਿਹੜੇ ਉਹ ਗਲਤ ਸੀਗੇ ਜੀ। ਉਹਨਾਂ ਨੇ ਇੱਕ ਜੇਲ੍ਹ ਚੋਂ ਸੀਗਾ ਮੁੰਡਾ, ਅੱਜ ਕੱਲ੍ਹ ਉਹਦਾ ਨਾਂ ਰਜੀਵ ਰਾਜਾ, ਰਜੀਵ ਮੈਂਟਲ ਵੱਜਦਾ, ਉਹਨੂੰ ਛਡਾਉਣਾ ਸੀਗਾ ਤੇ ਉਹ ਇਹਨੂੰ ਬਹਾਨੇ ਨਾਲ ਲੈ ਗਏ ਲੁਧਿਆਣੇ ਤੋਂ ਵੀ ਸ਼ੇਰੇ ਆਪਾਂ ਯਾਰ ਬਰਨਾਲੇ ਜਾਣਾ ਹੈ।
ਹੂੰ
ਉੱਥੇ ਜਾ ਕੇ ਆਂਦੇ ਵੀ ਆਹ ਕੰਮ ਹੈ।
ਜੇਲ੍ਹ ਚੋਂ ਛਡਾਉਣਾ ਸੀ?
ਨਹੀਂ ਜੀ, ਉਹ ਪੇਸ਼ੀ ਤੇ ਜਾ ਰਿਹਾ ਸੀ ਬਠਿੰਡੇ ਜੇਲ੍ਹ ਚੋਂ ਲੁਧਿਆਣੇ ਜਾ ਰਿਹਾ ਸੀ। ਬਰਨਾਲੇ ਬੱਸ ਸਟੈਂਡ ਤੇ ਉਹਨਾਂ ਦਾ ਗੱਲਬਾਤ ਕੀਤੀ ਹੋਈ ਸੀਗੀ। ਉਹ ਦੋ ਵਿਚਾਰੇ ਹੈਗੇ ਸੀ ਭਲੇ ਮਾਨਸ ਪੁਲਿਸ ਵਾਲੇ, ਉਹਨਾਂ ਨੂੰ ਚਾਹ ਦੇ ਬਹਾਨੇ ਥੱਲੇ ਤਾਰ ਲਿਆ, ਬਹਿ ਗਏ। ਇਹ ਸ਼ੇਰੇ ਦਾ ਤਾਂ ਇੰਨਾ ਹੱਥ ਕਰੜਾ ਸੀ ਜੀ, ਇਹ ਪੰਜ ਇੱਟਾਂ ਭੰਨ ਦਿੰਦਾ ਸੀ ਮੁੱਕੀ ਨਾਲ। ਮੈਂ ਕਿਹਾ ਪੰਜ। ਇਹ ਉਹਨਾਂ ਦਾ ਸਾਨਮੰਦ ਸੀਗਾ। ਇਹਨੇ ਜਾ ਕੇ ਉਹ ਦੋਵਾਂ ਹੌਲਦਾਰ ਸੀ ਬਲਵਿੰਦਰ, ਦੋਨਾਂ ਦੇ ਨਾਂ ਬਲਵਿੰਦਰ ਸੀ, ਉਹਨਾਂ ਦੇ ਇੱਕ ਸਿਰ 'ਚ ਇੱਕ ਇੱਕ ਮੁੱਕੀ ਮਾਰੀ ਇਹਨੇ, ਦੋਵੇਂ ਬੇਹੋਸ਼ ਹੋ ਗਏ, ਉਹਨੂੰ ਛੁਡਾ ਲਿਆ। ਸਾਨੂੰ ਤਾਂ ਕੋਈ ਪਤਾ ਨਹੀਂ ਲੱਗਾ ਜੀ। ਫਿਰ ਇਹ ਜਦੋਂ ਇਹਦਾ ਕੰਮ ਚੱਲਦਾ ਰਿਹਾ, ਜਦੋਂ ਫਿਰ ਫਰੀਚਾ ਸਨ ਤਾਂ ਉਦੋਂ ਹੀ ਪਤਾ ਲੱਗਾ ਜੀ। ਜੇ ਪ੍ਰਗਟ ਸਿੰਘ ਇਹ ਕੰਮ ਨਾ ਕਰਦਾ ਤੇ ਮੇਰਾ ਪੁੱਤਰ ਇਹ ਕੰਮ ਕਰਦਾ ਸੀਗਾ।
ਬਹੁਤ ਧੰਨਵਾਦ ਤੁਸੀਂ ਸਮਾਂ ਦਿੱਤਾ। ਬਹੁਤ ਸਾਰੀਆਂ ਗੱਲਾਂ, ਬਹੁਤ ਸਾਰੇ ਸਵਾਲ ਹੋਰ ਨੇ, ਪਰ ਮੈਨੂੰ ਲੱਗਦਾ ਹੈ ਕਿ ਸਮਾਜ ਨੂੰ ਪੋਜ਼ਿਟਿਵ ਔਰ ਬਿਹਤਰ ਸਮਾਜ ਵੱਲ ਤੁਸੀਂ ਲਿਜਾਣ ਦੀ ਅੱਜ ਜਿਹੜਾ ਮੈਸੇਜ ਦੇ ਰਹੇ ਹੋ, ਇਹ ਇੱਕ ਵੱਡਾ ਮੈਸੇਜ ਹੈ। ਬਹੁਤ ਧੰਨਵਾਦ ਤੁਹਾਡਾ।
ਤੁਹਾਡਾ ਵੀ ਧੰਨਵਾਦ ਜੀ, ਆਇਆਂ।